ਕਦੋਂ ਕੁ ਆਊਗਾ ਲਾਡੀ ਇਹ? ਮੇਰੇ ਤਾਂ ਘਬਰਾਹਟ ਹੋਈ ਜਾਂਦੀ ਹੈ ਮੈਨੂੰ ਤਾਂ।
ਮੈਂ ਤਾਂ ਉਹਦੇ ਫੋਨ ਕਰਤਾ ਸੀ ਮੰਮੀ ਉਹਨੂੰ, ਮੈਨੂੰ ਕਹਿੰਦਾ ਅੱਧਾ ਘੰਟਾ ਲੱਗੂਗਾ। ਮੈਂ ਤਾਂ ਲੜ ਪਈ ਉਹਦੇ ਨਾਲ, ਮੈਂ ਕਿਹਾ ਆ ਗਿਆ ਵੇਖ ਲਾ, ਫਿਰ ਵੀ ਤੂੰ 10-15 ਮਿੰਟ ਲਾ ਹੀ ਆਇਆ ਉੱਤੇ।
ਉਹ ਆਉਂਦਾ। ਉਹਨਾਂ ਨੂੰ ਆ ਜਾ ਬਹਿ ਜਾਂਦੇ ਨੇ।
ਤੂੰ ਬਹਿ ਜਾਂਦੇ
ਕੀ ਹੋ ਗਿਆ ਤੁਹਾਨੂੰ ਹੈ? ਮਗਰੇ ਫੋਨ ਕਰ ਦਿੰਦੇ ਹੋ ਬੰਦੇ ਨੂੰ, ਕਿਤੇ ਬੈਠਣ ਉੱਠਣ ਵੀ ਨਹੀਂ ਦਿੰਦੇ।
ਮਗਰ ਅਸੀਂ ਕਿਹੜਾ ਆਪਦੀ ਖੁਸ਼ੀ ਨੂੰ ਕਰਦੇ ਆ?
ਫਿਰ ਆਪ ਤਾਂ ਤੁਸੀਂ ਕਿਤੇ ਜਾਣਾ ਨਹੀਂ ਹੈਗਾ ਕਿਸੇ ਪ੍ਰੋਗਰਾਮ ਤੇ, ਜੇ ਮੈਂ ਜਾਂਦਾ ਮੈਨੂੰ ਤਾਂ ਵਰਤ ਲੈਣ ਤੋਂ ਪਿੰਡ ਦੇ ਵਿੱਚ।
ਹਾਂ,
ਤੇ ਪੁੱਤ ਮੈਂ ਵੀ ਨਾਲ ਜਾਣਾ ਸੀ, ਮੈਨੂੰ ਬਸ ਕੰਮ ਜਿਹਾ ਹੋ ਗਿਆ, ਮੈਂ ਤਾਂ ਨਹੀਂ ਗਈ।
ਹਾਂ, ਫਿਰ ਤੈਨੂੰ ਕੰਮ ਹੁੰਦਾ ਕਦੋਂ ਨੀ ਮਾਂ? ਹੈ ਚਾਚੇ ਵਰਗੇ ਨਾਲ ਤਾਂ ਵਰਤ ਨੂੰ ਹਟ ਹੀ ਗਏ, ਹੁਣ ਦੂਜਿਆਂ ਨਾਲ ਜਿਹਨਾਂ ਨਾਲ ਵਰਤਦੇ ਉਹਨਾਂ ਨਾਲ ਤਾਂ ਵਰਤੀਏ।
ਦੇਖੋ ਚਾਚੇ ਦੀ ਆਪਦੀ ਕਰਤੂਤ ਨਹੀਂ ਸੀ ਵਰਤਣ ਦੀ, ਆਪਾਂ ਨੂੰ ਕੀ ਆ?
ਉਹ ਤੁਸੀਂ ਆਹ ਗੱਲਾਂ ਛੱਡ ਦੋ, ਕੀ ਚਾਚੇ ਨੂੰ ਲੈ ਕੇ ਬੈਠ ਜਾਣ, ਜਿਹੜੀ ਗੱਲ ਕਰਨੀ ਆ ਉਹ ਕਰੋ ਇਹਦੇ ਨਾਲ।
ਹਾਂ,
ਹਰਪ੍ਰੀਤ ਨੂੰ ਫੋਨ ਲਾਇਆ ਸੀਗਾ ਮੰਮੀ ਨੇ, ਤੇ ਮੰਮੀ ਕਹਿੰਦੀ ਬਾਹਲਾ ਰੋਈ ਜਾਂਦੀ ਸੀ ਹਰਪ੍ਰੀਤ।
ਰੋਈ ਜਾਂਦੀ ਆ ਤਾਂ।
ਫਿਰ ਰੋਈ ਜਾਣ ਦੇ, ਆਪਦੇ ਕਰਮਾਂ ਨੂੰ ਰੋਂਦੀ ਆ ਉਹ, ਰੋਈ ਜਾਣ ਦੇ। ਉਹਦੇ ਜਦੋਂ ਮੈਂ ਗਿਆ ਸੀ ਚੰਗਾ ਭਲਾ ਵੀ ਆ ਜਾ, ਉਹਦੇ ਤਾਂ ਆਈ ਨੀ ਗੀ।
ਵੇ ਪੁੱਤ ਉਹ ਵੀ ਕੀ ਕਰੇ, ਬਗਾਨੇ ਬਸ ਹੈ। ਜੇ ਹੁਣ ਉਹਨੂੰ ਕਾਲਾ ਕਹੂ ਫੇਰ ਹੀ ਆਊ, ਉੱਤੋਂ ਦੀ ਹੋ ਕੇ ਕਿਵੇਂ ਆ ਜੇ ਉਹ?
ਕਾਲਾ ਕੌਣ
ਚਲ ਕੋਈ ਗੱਲ ਨੀ, ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ ਜਿਵੇਂ ਬਗਾਨੀ ਹੁੰਦੀ ਆ, ਇਸ ਘਰ ਦੀ ਧੀ ਆ ਉਹ। ਜੇ ਤੁਸੀਂ ਨਾ ਉਹਦਾ ਕਰੋਗੇ ਤਾਂ ਹੋਰ ਕੌਣ ਕਰੂਗਾ?
ਕਰੀ ਤਾਂ ਜਾਂਦੇ ਆ ਫਿਰ ਹੁਣ ਹੈ। ਹੁਣ ਕਿੰਨਾ ਕਰ ਲਈ, ਉਹਦੇ ਗਏ ਤਾਂ ਸੀਗੇ ਹੈ, ਉਹਨੇ ਪੈਰੀ ਇੱਥੋਂ ਗਏ ਆ। ਜਦੋਂ ਤੂੰ ਭੇਜਿਆ ਮਾ ਵੀ ਜਾ ਇੱਥੇ ਪ੍ਰੋਗਰਾਮ ਤੇ ਬੁਲਾ ਕੇ ਲੈ ਕੇ ਆਈ ਕਿਉਂ ਨੀ ਗੀ, ਵੀ ਸਾਰੇ ਜਣੇ ਪੁੱਛੀ ਜਾਂਦੇ ਆ, ਗਏ ਆ। ਉਹਦੇ ਉਹਨੇ ਰੱਖੀ ਸਾਡੀ ਮਾੜੀ ਮੋਟੀ ਵੀ ਰੱਖੀ?
ਪੁੱਤ ਇਹ ਤਾਂ ਕਾਲੇ ਨੂੰ ਚਾਹੀਦਾ ਸੀ ਵੀ ਚੱਲ ਕਿੱਥੇ ਤਾਂ ਮੈਂ ਆਪ ਤੋਂ ਜਾਣਾ ਸੀ ਹੈ, ਤੇ ਕਿੱਥੇ ਉਹ ਤੁਹਾਡੇ ਕਹੇ ਤੇ ਵੀ ਨਹੀਂ ਤੋਰੀ ਕੁੜੀ।
ਹਾਂ, ਫਿਰ ਉਹੀ ਤਾਂ ਗੱਲ ਹੈ,
ਤੇ ਕਾਲਾ ਤਾਂ ਘਰੇ ਹੀ ਨਹੀਂ ਹੈਗਾ ਸੀ ਮੰਮੀ ਉਹਦੇ,
ਆ ਦੱਸਦੀ ਸੀ ਹਰਪ੍ਰੀਤ, ਕਹਿੰਦੀ ਉਹ ਪੁੱਤ ਜਾਣ ਕੇ ਟਲ ਗਿਆ ਹੋਊਗਾ ਘਰੇ ਨੂੰ, ਉਹਨੇ ਕਿੱਥੇ ਜਾਣਾ।
ਤਾਂ ਹੀ ਕਹਿਣੀ ਆ। ਮੈਂ ਤਾਂ ਕਹਿੰਦੀ ਆ ਵੀ ਜਿਵੇਂ ਅੱਜ ਰੋਈ ਜਾਂਦੀ ਸੀ, ਕੀ ਪਤਾ ਕੀ ਗੱਲ ਹੋਈ ਆ, ਉੱਥੇ ਆਪਾਂ ਜਾ ਕੇ ਦੇਖ
ਹਾਂ, ਮੈਂ ਕਹਿੰਦੀ ਸੀ ਤੈਨੂੰ।
ਇਹ
ਕੇ ਤਾਂ ਆਈਏ।
ਹਾਂ, ਨਹੀਂ
ਢੰਗ ਕਰਦੀ ਹੋਊਗੀ, ਰੋਂਦੀ ਹੋਊਗੀ।
ਲੈ ਦੇਖਿਆ ਐਂ ਬੋਲਦੇ ਤੁਸੀਂ।
ਪੁੱਤ ਢੰਗ ਨਹੀਂ, ਮੈਂ ਕਹਿੰਦੀ ਸੀ ਵੀ ਆਪਾਂ ਚੱਲੀਏ।
ਫਿਰ ਦੱਸ ਤੂੰ ਫੋਨ ਤੇ ਵੀ ਤਕਲੀਫ ਦੱਸ ਹੀ ਸਕਦੀ ਸੀ।
ਦੱਸਿਆ ਨੀ ਪੁੱਤ ਉਹਨੇ ਕੁਛ ਵੀ ਆਪਾਂ ਚੱਲੀਏ ਉੱਥੇ।
ਨਹੀਂ ਮੈਂ ਲਾਉਣਾ ਫੋਨ ਉਹਨੂੰ, ਕੋਈ ਗੱਲ ਨਹੀਂ, ਮੈਂ ਫੋਨ ਲਾ ਕੇ ਪੁੱਛਦਾ ਵੀ ਕੀ ਕਹਿੰਦੀ ਹੈ।
ਮੈਂ ਹੁਣੇ ਕਰਕੇ ਹਟੀ ਆਂ ਪੁੱਤ ਗੱਲ ਉਹਦੇ ਨਾਲ, ਦੱਸਦੀ ਨੀ।
ਮੇਰਾ ਫੋਨ ਹੀ ਚੱਲਦੀ ਆ, ਤੂੰ ਦੇਖਦਾ ਸੀ ਕਿੰਨੇ ਵਾਰੀ ਮੈਂ ਫੋਨ ਲਾਇਆ ਅੱਜ ਤੜਕੇ ਦਾ, ਜਦੋਂ ਇਹਨੇ ਮੇਰੇ ਕੋਲ ਗੱਲ ਕਰੀ ਹੈਗੀ।
ਹਾਂ
ਅੱਜ ਲੈ 40 ਫੋਨ ਲਾਤੇ ਮੇਰੇ, 40 ਫੋਨਾਂ 'ਚ ਇੱਕ ਫੋਨ ਵੀ ਨਹੀਂ ਚੱਕਿਆ ਤੇਰਾ। ਤੇਰੇ ਨਾਲ ਕਿਵੇਂ ਗੱਲ ਹੋ ਗਈ?
ਪੁੱਤ ਕੀ ਪਤਾ ਉਹ ਜਾਣ ਕੇ ਨਾ ਦੱਸ ਦਿਓ ਵੀ ਪਹਿਲਾਂ ਮੈਂ ਇੰਨੇ ਮਹੀਨੇ ਪੇਕਿਆਂ ਦੇ ਬਾਹਰ 'ਚ ਬੈਠੀ ਰਹੀ, ਜੇ ਹੁਣ ਕੋਈ ਗੱਲ ਦੱਸਤੀ ਉਹ ਮੈਨੂੰ ਲੈ ਜਾਣਗੇ, ਫੇਰ ਨੀ ਕਾਲੇ ਨੇ ਮੈਨੂੰ ਲੈਣ ਆਉਣਾ।
ਨਾ
ਤੁਸੀਂ ਭੈਣ ਭਰਾ ਹੋ ਕੇ ਕਾਹਤੋਂ ਐਂ ਕਰੀ ਜਾਂਦੇ?
ਹਾਂ,
ਮੈਂ ਭਰਜਾਈ ਹੋ ਕੇ ਤੁਹਾਨੂੰ ਕਹੀ ਜਾਂਦੀ ਆ ਹੈਂ ਵੀ ਉਹਨੂੰ ਲੈ ਕੇ ਆਓ, ਕੁੜੀ ਦੁੱਖ ਤਕਲੀਫ 'ਚ। ਤੁਸੀਂ ਭਰਾ ਹੋ ਕੇ ਨਹੀਂ ਉਹਦੀ ਹੈਂ ਦਰਦ ਦੁੱਖ ਸਮਝਦੇ।
ਐਂ ਸਮਝਾਉਂਦੇ ਆ ਪੁੱਤ, ਆਪਾਂ ਇੱਥੇ 2 ਦਿਨ ਉਹਨੂੰ ਲੈ ਆਉਣੇ ਆ, ਉਹਦੇ ਕੋਈ ਦੁੱਖ ਤਕਲੀਫ ਆਪਾਂ ਨੂੰ ਦੱਸ ਦੂਗੀ।
ਅੱਜ ਕਿਵੇਂ ਆ ਜੂਗੀ ਫਿਰ ਉਹ ਦੋ ਦਿਨਾਂ ਵਾਸਤੇ, ਜਦੋਂ ਉਹਦੇ ਤਾਂ ਆਈ ਨਹੀਂ?
ਇਹ ਗੱਲ ਸੁਣੋ, ਗੱਲ ਸੁਣੋ ਮੇਰੀ,
ਉਹਦੇ ਤਾਂ ਨਾਲੇ ਆਪਣੇ ਘਰੇ ਫੰਕਸ਼ਨ ਸੀ, ਠੀਕ ਆ, ਉਹਦੇ ਤਾਂ ਆਈ ਸਕਦੀ ਸੀ। ਅੱਜ ਉਹਦੇ ਕੋਲ ਕੀ ਬਹਾਨਾ ਆਪਣੇ ਕੋਲ ਇੱਥੇ ਆਉਣ ਦਾ?
ਚੱਲ ਕੋਈ ਨਾ, ਕਾਲਾ ਹੋਊਗਾ, ਆਪਾਂ ਕਾਲੇ ਨੂੰ ਪੁੱਛ ਕੇ ਲਿਆਵਾਂਗੇ।
ਤੁਸੀਂ ਐਂ ਕਰੋ, ਤੁਸੀਂ ਕਾਲੇ ਨੂੰ ਫੋਨ ਕਰੋ ਪਹਿਲਾਂ, ਹਨਾ, ਪੁੱਛੋ।
ਹਾਂ
ਹਰਪ੍ਰੀਤ ਰੋਈ ਜਾਂਦੀ ਸੀ ਨਾ, ਹਨਾ, ਤੁਸੀਂ ਕਾਲੇ ਨੂੰ ਫੋਨ ਕਰੋ, ਆਪਾਂ ਕਾਲੇ ਦਾ ਮੂੰਹ ਸੁਣਦੇ ਆ ਵੀ ਕਾਲਾ ਕੀ ਕਹਿੰਦਾ।
ਹਾਂ,
ਤੁਸੀਂ ਕਾਲੇ ਨਾਲ ਗੱਲ ਕਰੋ ਵੀ ਭਾਈ ਤੁਹਾਡੇ ਘਰੇ ਕੀ ਗੱਲ ਹੋ ਗਈ ਆ, ਹੈਂ।
ਹਾਂ ਵੀ ਭਾਈ ਮੇਰੀ ਮਾਂ ਨੇ ਫੋਨ ਲਾਇਆ ਸੀ, ਕੁੜੀ ਰੋਈ ਜਾਂਦੀ ਸੀ, ਕੀ ਗੱਲ ਤੂੰ ਕੁੜੀ ਨੂੰ ਕੀ ਕਹਿਤਾ?
ਹਾਂ ਕੀ ਕਹਿਤਾ, ਡਰ ਲੱਗਦਾ।
ਆਪਾਂ ਨੂੰ ਕੋਈ ਡਰ ਲੱਗਦਾ ਉਹ ਤੋਂ?
ਹਾਂ ਤੁਸੀਂ ਫੋਨ, ਸਹੀ ਗੱਲ ਆ,
ਹੈਂ, ਆਪਾਂ ਕਿਹੜਾ ਮੁੱਲ ਵੇਚੀ, ਆਪਣੀ ਕੁੜੀ ਐ। ਹਾਂ,
ਕੋਈ ਨਹੀਂ ਮੈਂ ਲਾਉਣਾ ਨਾ,
ਉਹ ਮਾੜਾ ਮੋਟਾ ਉਹਨੂੰ ਵੀ ਡਰਾਵਾ ਹੋਣਾ ਚਾਹੀਦਾ ਵੀ ਹਾਂ ਵੀ ਇਹਦੇ ਪਿੱਛੋਂ ਫੋਨ ਆਉਂਦੇ ਆ।
ਬਥੇਰਾ ਉਹਦਾ ਘਰ ਭਰਤਾ। ਹਾਂ, ਜਦੋਂ ਆਪਾਂ ਮਿਣ ਮਿਣ ਕਰਦੇ ਤਾਂ ਹੀ ਤਾਂ ਉਹ ਸਿਰੇ ਚੜਿਆ ਪਿਆ ਵੀ ਮੈਥੋਂ ਡਰਦੇ ਨੇ।
ਨਾਲੇ ਮੰਮੀ ਉਹਨੂੰ ਆਏ ਹੋ ਜੂ ਵੀ ਇਹ ਤਾਂ ਫੋਨ ਹੀ ਨਹੀਂ ਕਰਦੇ, ਕੀ ਕਹਿਣਗੇ ਉਹ ਆਪਾਂ ਨੂੰ।
ਹਾਂ,
ਕੋਈ ਨਹੀਂ ਫਿਰ ਲਾਉਣਾ ਮੈਂ ਕਾਇ ਨੂੰ ਫੋਨ।
ਤੂੰ ਉਹਨੂੰ ਤਾੜ ਚੰਗੀ ਤਰ੍ਹਾਂ ਤਾੜ, ਨਹੀਂ ਫਿਰ ਮੈਨੂੰ ਬੋਲਣਾ ਪਊਗਾ।
ਕੋਈ ਗੱਲ ਨਹੀਂ, ਜੇ ਮੈਂ ਉਹਨੂੰ ਕਿਹਾ ਨਾ ਵੀ ਤੇਰੇ ਨਾਲ ਗੱਲ ਕਰ ਲੈ, ਜੇ ਕਰਨੀ ਹੋਈ ਤਾਂ ਤੇਰੇ ਨਾਲ ਵੀ ਕਰ ਲੂ ਗੱਲ ਫਿਰ ਉਹ।
ਬਸ ਠੀਕ ਹੈ,
ਹੈਂ, ਤੂੰ ਕਹਿ ਦੀ ਮਾੜਾ ਜਿਹਾ। ਚੱਕਦਾ ਹੀ ਨਹੀਂ ਪਹਿਲਾਂ ਤਾਂ ਫੋਨ, ਪਹਿਲੇ ਗੇੜੇ ਕਿਹੜਾ ਚੱਕ ਲੂ, ਗੱਲ ਤਾਂ ਉਹੀ ਹੈ।
ਜਾਣ ਕੇ ਨਹੀਂ ਚੱਕਦਾ।
ਇਹ ਵੀ ਲਾਲਚ ਨੂੰ ਫਿਰਦਾ ਹੈ, ਇਹ ਕਿਹੜਾ ਚੱਜ ਦਾ।
ਇੱਕ ਚਾਚੀ ਜੀ ਨੂੰ ਸਮਝ ਆਉਂਦੀ, ਇਹ ਰੋਜ਼ ਆ ਕੇ ਇੱਥੇ ਬਹਿ ਜਾਂਦੀ ਹੈ ਉਹਦੇ ਕੋਲ, ਹਰਪ੍ਰੀਤ ਕੋਲ। ਮੈਨੂੰ ਤਾਂ ਐਂ ਡਰ ਆ ਇਹਨੂੰ ਨਾ ਭੇਤ ਦੇ ਦੇ ਹਰਪ੍ਰੀਤ ਸਾਰਾ। ਇਹਦਾ ਚੁਗਲਖੋਰ ਵੀ ਵਾਲੀ ਆ, ਉਹ ਸਾਰੇ ਘਰਾਂ 'ਚ ਡੰਡੀ ਪਿੱਟ ਦੂ। ਇਹਦਾ ਹੀ ਕਰਨਾ ਪਊ ਕੋਈ ਹੱਲ। ਹਰਪ੍ਰੀਤ ਨੂੰ ਕਹਿਣਾ ਪਊ ਕਿ ਜਿੰਨਾ ਚਿਰ ਮੈਂ ਨਹੀਂ ਘਰੇ ਹੁੰਦਾ, ਉਨਾ ਚਿਰ ਸੱਬਲ ਲਾ ਕੇ ਰੱਖਿਆ ਕਰ। ਪੈ ਜਾਂਦੀ ਆ ਇੱਥੇ ਆ ਕੇ, ਆਪਦੇ ਨੂੰਹ ਪੁੱਤ ਤਾਂ ਝੱਲਦੀ ਨਹੀਂ ਇਹਨੂੰ, ਦੂਜਿਆਂ ਦੇ ਘਰਾਂ ਦੀਆਂ ਸੂਹਾਂ ਲੈਂਦੀ ਫਿਰਦੀ ਆ। ਤੁਮ ਰੱਬ ਜੀ ਨੇ ਨੀਰਾ ਚਾਰਾ ਵੱਢ ਲਿਆਉਂਦੇ, ਇਹ ਲੱਗ ਜਾਂਦਾ ਬੰਦੇ ਕਿ ਪਿੱਛੋਂ ਕਿਨ ਮਿਨ ਕਰਨਾ। ਮਾੜੀ ਧੁੱਪ ਲਾ ਦੇ ਤਾਂ ਚੱਲ ਪਾਣੀ ਜਿਹਾ ਲੈ ਜੂ ਨੀਰੇ ਤੋਂ। ਵੱਢ ਲਿਆ ਮੈਂ। ਇਹਦਾ ਫੋਨ ਫੋਨ ਕਰੀ ਜਾਂਦਾ। ਹੈਲੋ, ਸਤਿ ਸ੍ਰੀ ਅਕਾਲ।
ਘਰੇ ਠੀਕ ਆ ਸਾਰੇ ਬਾਈ?
ਠੀਕ ਆ ਘਰੇ, ਦੱਸ ਕੀ ਇੱਥੇ ਬਿਮਾਰੀ ਲੱਗੀ ਆ ਕਿਸੇ ਨੂੰ?
ਭੈਣ ਨਾਲ ਗੱਲ ਕਰ।
ਕਿਉਂ ਉਧਰ ਕੇ ਭੈਣ ਬਿਨਾਂ ਆ ਕੇ ਤਾਂ ਗਏ ਆ ਉੱਤੇ ਮੇਰੇ ਮਗਰੋਂ ਹੈਂ, ਮਿਲ ਕੇ ਤਾਂ ਗਏ ਹੋ ਭੈਣ ਨੂੰ।
ਬਾਈ ਫਿਰ ਉਹ ਤਾਂ ਉੱਥੇ ਆਏ ਆਏ ਸੀ ਟਾਈਮ ਆਏ ਸੀ ਦਾ ਪ੍ਰੋਗਰਾਮ ਰੱਖਿਆ ਸੀਗਾ ਘਰੇ।
ਨਾ ਅੱਗੇ ਬਈ ਕਿਹੜੇ ਮੂੰਹ ਨਾਲ ਹੈਂ? ਬਾਕੀ ਆਪਦੇ ਵੀ ਕੰਮ ਧੰਦੇ ਆ ਸਾਡੇ। ਤੁਸੀਂ ਆਪਦੀ ਕੁੜੀ ਨੂੰ ਫੋਨ ਕਰਤਾ ਸੀ, ਠੀਕ ਆ? ਮੈਂ ਤਾਂ ਤੁਹਾਡੇ ਯਾਦ ਹੀ ਨਹੀਂ ਸੀਗਾ ਵੀ ਪ੍ਰਾਹੁਣੇ ਨੂੰ ਵੀ ਕਹਿਣਾਗਾ।
ਉਹ ਨਹੀਂ, ਸਾਡੇ ਤਾਂ ਦਿਲ 'ਚ ਤੇ ਇਹ ਜੀ ਗੱਲ ਨਹੀਂ ਸੀ ਵੀ ਅਲੱਗ ਅਲੱਗ ਕਰਨਾ। ਘਰੇ ਇੱਕ ਵਾਰੀ ਕਰਨਾ, ਘਰੇ ਤੁਹਾਨੂੰ ਕਰਦੇ ਆ, ਘਰੇ ਭੈਣ ਨੂੰ ਕਰਦੇ ਆ।
ਓਏ ਆਹੋ, ਭੈਣ ਦੀਂਦੀ ਆ ਤੁਹਾਨੂੰ, ਮੈਂ ਤਾਂ ਦੀਂਦਾ ਹੀ ਨਹੀਂ, ਮੈਂ ਕਹੀ ਤਾਂ ਜਾਨਾ ਹੈ।
ਬਈ ਇਹ ਕੀ ਗੱਲ ਹੋ ਗਈ ਤੈਨੂੰ ਐ ਤਾਂ ਦੱਸ, ਗਲਤੀ ਕੀ ਹੋ ਗਈ?
ਉਹ ਯਾਰ ਕੋਈ ਗੱਲ ਨਹੀਂ ਹੋਈ, ਗਲਤੀ ਨੂੰ ਦੱਸ ਕੀ ਇੱਥੇ ਹੈ। ਨਾਲ ਕਿਵੇਂ ਫੋਨ ਲਾਇਆ ਸੀ?
ਮੈਂ ਤਾਂ ਐਂ ਫੋਨ ਲਾਇਆ ਸੀਗਾ ਵੀ ਬੇਬੇ ਮੈਨੂੰ ਦੱਸ ਸੀ ਵੀ ਹਰਪ੍ਰੀਤ ਫੋਨ ਉਹਨੂੰ ਤਾਂ ਗੱਲ ਕੀਤੀ ਸੀ ਹਰਪ੍ਰੀਤ ਨਾਲ ਤੇ ਵੀ ਹਰਪ੍ਰੀਤ ਰੋਈ ਜਾਂਦੀ ਸੀ ਵੀ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ, ਕੀ ਗੱਲ ਹੋ ਗਈ, ਰੋਂਦੀ ਕਾਹਤੋਂ ਸੀਗੀ ਉਹ?
ਹੂੰ। ਉਹ ਰੋਣ ਨੂੰ ਕਿਹੜਾ ਇੱਥੇ ਕੋਈ ਮਰ ਗਿਆ ਹੈ? ਉਹਦਾ ਐਵੇਂ ਫਫੜੇ ਕੁੱਟਦੀ ਆ।
ਫਿਰ ਉਹੀ ਤਾਂ ਗੱਲ ਆ ਨਾ ਵੀ ਟੈਨਸ਼ਨ ਹੋ ਜਾਂਦੀ ਹੈ। ਇੱਧਰ ਹੁਣ ਮਾਂ ਮੈਨੂੰ ਕਹੀ ਜਾਂਦੀ ਵੀ ਪੁੱਛ ਪੁੱਛ ਫੋਨ ਲਾ ਕੇ ਕੀ ਗੱਲ ਹੋਈ ਆ, ਤਾਂ ਫੋਨ ਲਾਇਆ ਸੀ ਤੇ ਬਈ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ, ਜੇ ਕੋਈ ਗੱਲ ਹੈਗੀ ਆ ਤਾਂ ਸਾਨੂੰ ਦੱਸ ਦਿਓ।
ਓਏ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਯਾਰ, ਠੀਕ ਆ? ਵਧੀਆ ਦੋ ਟਾਈਮ ਦੀ ਰੋਟੀ ਮਿਲਦੀ ਆ ਉਹਨੂੰ, ਲੀੜਾ ਕੱਪੜਾ ਮਿਲਦਾ, ਠੀਕ ਆ? ਐਸ਼ ਦੀ ਜ਼ਿੰਦਗੀ ਜਿਉਂਦੀ ਆ ਉਹ, ਐਵੇਂ ਵਾਧੂ ਦੇ ਢੰਗ ਕਰਦੀ ਆ।
ਨਹੀਂ ਬਈ, ਜੇ ਜ਼ਿੰਦਗੀ ਚੱਲਦੀ ਹੁੰਦੀ ਤਾਂ ਫਿਰ ਉਹਦੇ ਤੂੰ ਤੇ ਦੋਨੇ ਭੈਣ ਭੈਣ ਵੀ ਆਉਂਦੀ ਨਾਲ ਇੱਥੇ ਪ੍ਰੋਗਰਾਮ ਤੇ ਆਉਂਦੇ ਸਾਰੇ ਨੇ ਰਿਸ਼ਤੇਦਾਰ ਨੇ ਪਤਾ ਸਾਨੂੰ ਕਿੰਨਾ ਕੁਝ ਬੋਲਿਆ ਵੀ ਕਿਉਂ ਨਹੀਂ ਆਈ ਕੁੜੀ ਇੱਧਰ।
ਉਹ ਯਾਰ ਕੰਮ ਧੰਦੇ ਵੀ ਹੁੰਦੇ ਆ, ਮੈਂ ਤੁਹਾਨੂੰ ਦੱਸੀ ਤੇ ਜਾਨਾ, ਮੈਂ ਕਿਹੜਾ ਤੁਹਾਡਿਆਂ ਨੂੰ ਵਿਹਲਾ ਗਾ, ਸੌ ਪਾਸੇ ਆਉਣਾ ਜਾਣਾ ਹੁੰਦਾ ਮੈਂ।
ਤੇ ਫਿਰ ਤੁਸੀਂ ਸਾਨੂੰ ਲੈ ਜਾਂਦਾ ਉਹਦੇ ਵੀ ਲੈਣ ਵੀ ਆਏ ਸੀ ਉਹ, ਬਸ ਉੱਥੇ ਗਰਮਾ ਜੀ ਹੈਗੀ ਸੀ ਉਹਦੀ, ਬੋਲੂਗਾ ਮੈਂ।
ਉਹ ਯਾਰ ਮੈਂ ਅੱਗੇ ਕਿੰਨਾ ਕੁ ਬੋਲਿਆ ਉਹਨੂੰ ਹੈਂ, ਐਵੇਂ ਫਾਲਤੂ। ਕੋਈ ਗੱਲ ਨਹੀਂ, ਬਾਕੀ ਮੈਂ ਬਾਹਰ ਸੀਗਾ, ਜਦੋਂ ਮੈਂ ਗਿਆ ਘਰੇ ਕਰਾ ਦੂੰਗਾ ਗੱਲ।
ਉਹ ਬਈ ਮੇਰੀ ਗੱਲ ਤਾਂ ਸੁਣਾ, ਮੈਨੂੰ ਐਂ ਟੈਨਸ਼ਨ ਹੋਈ ਪਈ ਆ ਵੀ ਉਹ ਰੋਂਦੀ ਕਿਉਂ ਸੀ, ਹੁਣ ਮੇਰਾ ਫੋਨ ਨੀ ਚੱਕਦੀ, ਐਵੇਂ ਕਦੇ ਕੋਈ ਕਰ ਹੋਵੇ ਵੀ ਤੂੰ ਐਂ ਦੱਸ ਦੇ ਵੀ ਉਹਨੂੰ ਕੁੱਟਦਾ ਮਾਰਦਾ ਤਾਂ ਨਹੀਂ, ਜੇ ਕੋਈ ਗੱਲ ਹੈਗੀ ਹੈ ਤਾਂ ਸਾਨੂੰ ਦੱਸ ਦੇ ਵੀ ਕੀ ਗੱਲ ਹੈ। ਯਾਰ 7 ਕਿੱਲੇ ਜ਼ਮੀਨ ਪਿੱਛੇ ਦੇਖੀ ਤੂੰ ਕਿੰਨਾ ਕੁਛ ਕਰੀ ਜਾਂਦਾ ਬਈ। ਸਾਡਾ ਘਰ ਤਾਂ ਇੱਧਰ ਵਧੀਆ ਵਸੀ ਜਾਂਦਾ, ਜਿਹਨਾਂ ਮੇਰਾ ਰਿਸ਼ਤਾ ਤੂੰ ਕਰਾਇਆ ਸੀ ਉਹ ਵਧੀਆ ਰਾਜੀ ਆ 7 ਕਿੱਲਿਆਂ ਤੇ, ਤੂੰ ਐਵੇਂ ਰੌਲਾ ਪਾਈ ਬੈਠਾ ਯਾਰ।
ਉਹ ਯਾਰ ਮੈਂ 7 ਕਿੱਲਿਆਂ ਤੋਂ ਕੀ ਲੈਣਾ, ਨਾਲੇ ਉਹਨੂੰ ਕਾਹਦੀ ਔਖ ਆ ਹੈਂ, ਮੈਂ ਕਿਉਂ ਕੁੱਟੂ ਮਾਰੂੰਗਾ, ਮੈਂ ਦੱਸ ਕੋਈ ਕਮਲਾ ਗਾ।
ਹਾਂ, ਗੱਲ ਕਮਲੇ ਵਾਲੀ ਨੀ ਨਾ ਹੈਗੀ ਬਈ, ਫਿਰ ਗੱਲ ਤਾਂ ਐ ਨਾ, ਫਿਰ ਤੂੰ ਗੱਲ ਵੀ ਨੀ ਕਰਾਉਂਦਾ ਭੈਣ ਨਾਲ, ਜਾਂ ਤਾਂ ਹੋਵੇ ਗੱਲ ਕਰਾ ਦੇ। ਹੁਣ ਤੂੰ ਕੰਮ ਤਾਂ ਰਹਿ ਕੇ ਤੂੰ ਬਾਈ ਫਿਰ ਕਿਹੜਾ ਫੋਨ ਲਾਏਗਾ?
ਉਹ ਭਰਾਵਾ ਮੈਂ ਬਾਹਰ ਅੰਦਰ ਵੀ ਜਾਣਾ ਹੁੰਦਾ, 100 ਮੇਰੇ ਕੋਰਟ ਕਚਹਿਰੀ ਦੇ ਕੰਮ ਵੀ ਹੁੰਦੇ ਆ, ਠੀਕ ਆ। ਮੈਂ ਕੋਈ ਆਏ ਨਹੀਂ ਹੈਗਾ ਤੇਰੇ ਨੂੰ ਇਕੱਲਾ ਪੂਛਾਂ ਮਰੋੜਨ ਵਾਲਾ ਪਸ਼ੂਆਂ ਦੀਆਂ ਤੇ ਜਾਂ ਬਸ ਖੇਤੋਂ ਨੀਰਾ ਵੱਢ ਲਿਆਂਦਾ।
ਬਈ ਘਰੇ ਘਰੇ ਆ ਕੇ ਰੋਟੀ ਤਾਂ ਖਾਏਗਾ ਹੀ, ਉਦੋਂ 5 ਮਿੰਟ ਗੱਲ ਕਰਾ ਦੀ ਬਸ, ਮੇਰੀ ਭੈਣ ਨਾਲ ਇੱਕ ਵਾਰੀ ਗੱਲ ਕਰਾ ਦੇ।
ਮੈਂ ਕਹੀ ਤਾਂ ਜਾਂਦਾ ਵੀ ਮੈਂ ਬਾਹਰ ਆਇਆ ਵਿਆ, ਠੀਕ ਆ, ਕਿਸੇ ਦੇ ਰੌਲੇ 'ਚ ਆਇਆ ਵਿਆ, ਜਦੋਂ ਮੈਂ ਘਰੇ ਆ ਗਿਆ ਉਦੋਂ ਕਰਾ ਦੂੰਗਾ ਗੱਲ। ਹੋਰ ਦੱਸ ਹੁਣ ਕੀ ਕਰਾਂ।
ਤੂੰ ਮੈਨੂੰ ਚਾਚੀ ਤਾਈ ਦਾ ਨੰਬਰ ਦੇ ਦੇ, ਮੈਂ ਉਹਨੂੰ ਕਹਿ ਦੇਣਾ ਘਰੇ ਜਾ ਕੇ ਗੱਲ ਕਰਾ ਦੂੰ।
ਉਹ ਯਾਰ ਸਾਡੇ ਨਹੀਂ ਇਹ ਜਿਹਾ ਰਿਵਾਜ ਹੈਗਾ, ਨਾ ਹੀ ਮੈਂ ਕਿਸੇ ਦਾ ਨੰਬਰ ਦੇਵਾਂ, ਤੁਹਾਡਾ ਕੀ ਪਤਾ ਕਿੱਥੇ ਕਿੱਥੇ ਦੇ ਦਿਓਗਾ ਆਹ ਨੰਬਰ।
ਹੋ ਗਈ ਬਈ ਯਾਰ, ਹੈਂ ਅਸੀਂ ਮਾੜਾ ਕਿਉਂ ਜਾਵਾਂਗੇ, ਭੈਣ ਦਾ ਘਰ ਆ ਇੱਥੇ ਯਾਰ, ਮੈਂ ਕਿਹਨੂੰ ਕਹਾਂ ਨੰਬਰ ਦੇ ਕੇ ਲੜਾਈ ਲਊਗਾ।
ਉਹ ਚੱਲ ਬਾ ਠੀਕ ਆ, ਮੈਂ ਤੈਨੂੰ ਕਹੀ ਜਾਂਦਾ ਮੈਂ ਥੋੜਾ ਜਿਹਾ ਕੰਮ 'ਚ ਬੈਠਾ, ਮੇਰੇ ਕੋਲੇ ਉੱਪਰੇ ਬੰਦੇ ਬੈਠੇ ਆ, ਠੀਕ ਆ, ਕੋਈ ਨਹੀਂ ਘਰੇ ਜਾ ਕੇ ਕਰਾ ਦੂੰਗਾ ਗੱਲ।
ਬਈ ਐਂ ਕਰ ਤੂੰ ਲੈ ਮੰਮੀ ਨਾਲ ਗੱਲ ਕਰ ਲੈ, ਹੈਂ ਮੰਮੀ ਕਹਿੰਦੀ ਸੀ ਬਾਈ ਨਾਲ ਗੱਲ ਕਰਾਈ ਵੀ ਕੀ ਹੋ ਗਿਆ, ਇਹ ਜਿਹਾ ਕੀ ਸਾਥੋਂ ਮਾੜਾ ਹੋ ਗਿਆ।
ਉਹ ਮੈਂ ਤੈਨੂੰ ਕਹੀ ਤਾਂ ਜਾਂਦਾ ਯਾਰ, ਮੈਂ ਬਾਹਰ ਬੈਠਾ, ਮੈਂ ਕੀ ਤੇਰੇ ਮੰਮੀ ਨਾਲ ਗੱਲ ਕਰ ਲਾਂ ਯਾਰ। ਹੈਂ ਕੋਈ ਨਹੀਂ, ਮੈਂ ਬਾਅਦ 'ਚ ਕਰ ਲੂੰਗਾ ਆਪੇ।
ਚੱਲ ਠੀਕ ਆ ਬਾਈ, ਕੋਈ ਗੱਲ ਨੀ।
ਗੱਲ ਹੀ ਨਹੀਂ ਸਮਝਦੇ, ਦੇਖ ਲੈ ਐਡਾ ਮੋਟੇ ਦਿਮਾਗ ਦਾ ਇਹ ਕਿੱਥੋਂ ਭੈਣ ਦਾ ਪੰਗਾ ਲਿਆ ਇਹਨਾਂ ਨੇ ਯਾਰ। ਬਾਹਰ ਲਾ ਇਹ ਨਹੀਂ ਬਾਬਾ ਸੁਣਦੀ, ਟੱਪ ਚੱਲ ਬਾਹਰ ਨੂੰ, ਕੁਛ ਨਹੀਂ ਹੁੰਦਾ, ਦੁਪਹਿਰੇ ਆਵਾਂਗੇ ਚਾਹ ਪੀਣ।
ਲੈ,
ਹੁਣ ਤਾਂ ਫੋਨ ਕੱਟਤਾ।
ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਾਈ ਉਹਦੀ?
ਗੱਲ ਕੀ ਕਰਾਵਾਂ, ਮੈਂ ਤੈਨੂੰ ਕਹੀ ਜਾਣਾ ਵੀ ਆਲਾ ਮੰਮੀ ਨਾਲ ਗੱਲ ਕਰ ਲੈ, ਕਹਿੰਦਾ ਮੈਂ ਕਿੱਥੇ ਤੇਰੇ ਮੰਮੀ ਨਾਲ ਗੱਲ ਕਰਨਾ, ਐਂ ਬੋਲਿਆ ਮੈਨੂੰ।
ਹਾਂ ਦੇਖ ਲੈ, ਜਾਣ ਕੇ ਨਹੀਂ ਕਰਦਾ ਉਹ, ਵੀ ਉਹਨੂੰ ਪਤਾ ਵੀ ਸੁਣਾਊਗੀ।
ਹਾਂ,
ਨਾ ਹੁਣ ਕਹਿੰਦਾ ਕੀ ਹੈ ਜੀ? ਤੁਸੀਂ ਕਿਹਾ ਵੀ ਹਮ ਰੋਈ ਜਾਂਦੀ ਸੀ, ਕੀ ਕਹਿੰਦਾ?
ਕਹਿੰਦਾ ਉਹੀ ਰੋਂਦੀ ਹੋਊਗੀ, ਕਹਿੰਦਾ ਮੈਨੂੰ ਕੀ ਪਤਾ, ਕਹਿੰਦਾ ਮੈਂ ਤਾਂ ਘਰੇ ਹੈ ਨਹੀਂ ਸੀਗਾ, ਕਹਿੰਦਾ ਤਾਂ ਰੋਣ ਲੱਗ ਗਈ ਹੋਊਗੀ।
ਆਹੋ ਲੈ ਦੇਖ ਲੈ, ਕਿਉਂ ਸਾਡੀ ਕੁੜੀ ਨੂੰ ਸ਼ੌਂਕ ਆ ਵੀ ਉੱਥੇ ਰਹਿਣਾ ਨਹੀਂ ਚਾਹੁੰਦੀ ਤਾਂ ਰੋਂਦੀ ਆ।
ਹਾਂ,
ਵੀ ਉਹ ਜਵਾਕੜੀ ਆ ਵੀ ਐਂ ਤੂੰ ਘਰੋਂ ਵਗ ਗਿਆ ਤੇ ਰੋਣ ਲੱਗ ਗਈ
ਹਾਂ
ਮੈਂ
ਹੈ, ਬੇਵਕੂਫੀ ਸਮਝੀ ਜਾਂਦਾ ਆਪਾਂ ਨੂੰ ਤਾਂ।
ਲਾਡੀ ਪੁੱਤ, ਇਹਦੇ ਨਾਲ ਤਾਂ ਭਾਈ ਬਿਠਾ ਕੇ ਗੱਲ ਕਰਨੀ ਪਊਗੀ।
ਗੱਲ ਤਾਂ ਹੁਣ ਕਰਨੀ ਪਊਗੀ।
ਹਾਂ, ਕਿਤੇ ਉਹ ਨਾ ਹੋਵੇ ਕੱਲ ਨੂੰ ਕੋਈ ਕੁੜੀ 19 21 ਕਰ ਲੇ ਆਪਣੀ। ਸਹੀ ਗੱਲ ਆ।
ਨਹੀਂ ਮੈਂ ਕਹੀ ਜਾਂਦਾ ਵੀ ਉਹਨੂੰ ਮੇਰੀ ਗੱਲ ਕਰਾ ਦੇ, ਗੱਲ ਕਰਾ ਦੇ ਫੋਨ ਤੇ, ਕਹਿੰਦਾ ਮੈਂ ਬਾਹਰ ਆ, ਬਾਹਰ ਆ, ਬਾਹਰ ਆ, ਪਰ ਕਿੱਥੇ ਬਾਹਰ ਸੀ? ਜੇ ਬਾਹਰ ਹੋਵੇ ਨਾ ਬੰਦਾ ਤਾਂ ਫੋਨ ਦੇ ਵਿੱਚ 100 ਆਵਾਜ਼ਾਂ ਆਉਂਦੀਆਂ ਨੇ, ਠੀਕ ਹੈ। ਘਰੇ ਹੀ ਬੈਠਾ ਸੀ, ਜਾਣ ਕੇ ਗੱਪ ਮਾਰਦਾ, ਜਾਣ ਕੇ ਗੱਲ ਨਹੀਂ ਕਰਾਉਂਦਾ।
ਤੈਨੂੰ ਮੈਂ ਤਾਂ ਹੀ ਤਾਂ ਕਹਿੰਦੀ ਵੀ ਆਪਾਂ ਬਾਗ ਚੱਲਾਂਗੇ, ਕੁੜੀ ਨੂੰ ਇੱਥੇ ਲਿਆਵਾਂਗੇ। ਜੇ ਨਾ ਉਹ ਭਲਮਾਨਸੀ ਨਾਲ ਤੋਰੂਗੇ ਨਾ, ਆਪਾਂ ਉੱਤੋਂ ਦੀ ਹੋ ਕੇ ਲਿਆਵਾਂਗੇ।
ਮਾਂ ਐ ਕਰਦੇ ਆ, ਅਸੀਂ ਦੋਨੇ ਵਗ ਜੰਨੇ ਆ ਹੈ, ਅਸੀਂ ਦੋਨੇ ਜਾ ਕੇ ਲੈ ਐਤਕੀ ਨੂੰ ਲੈ ਕੇ ਹੀ ਆਵਾਂਗੇ ਹਰਪ੍ਰੀਤ ਨੂੰ, ਬਸ ਇੱਥੇ ਬਿਠਾ।
ਵਗ ਜਾਓ ਫਿਰ ਤੁਸੀਂ ਦੋਨੇ ਵਗ ਜਾਓ, ਲੈ ਕੇ ਆਇਓ, ਠੀਕ ਹੈ? ਜੇ ਮੈਂ ਕਹੀ ਐਵੇਂ ਮੈਥੋਂ ਉੱਥੇ ਬੋਲਿਆ ਜਾਊਗਾ ਫਿਰ ਚੰਗਾ ਨਹੀਂ ਲੱਗਦਾ ਧੀਏ ਘਰੇ।
ਬੋਲਿਆ ਤਾਂ
ਨਹੀਂ ਤੂੰ ਰਹਿਣ ਦੇ ਮਾਸੀ, ਅਸੀਂ ਦੋਨੇ ਜਾਂਦੇ ਆ, ਅਸੀਂ ਕੋਈ ਗੱਲ ਨਹੀਂ, ਅਸੀਂ ਕਹਿ ਦਾਂਗੇ ਅਸੀਂ ਤਾਂ ਲੈ ਕੇ ਹੀ ਜਾਵਾਂਗੇ, ਕੁਛ ਮਰਜ਼ੀ ਹੋ ਜੇ ਬਸ।
ਹਾਂ ਬਸ ਕੁੜੀ ਨੂੰ ਲੈ ਕੇ ਆਓ, ਜਾਓ ਤੁਸੀਂ।
ਹਾਂ, ਬਾਅਦ ਚ
ਉਹੀ ਤਾਂ
ਹਾਂ
ਇੱਥੇ ਆ ਕੇ ਬਿਠਾ ਕੇ ਗੱਲ ਕਰਾਂਗੇ ਉਹਦੇ ਨਾਲ।
ਫਿਰ ਉਹੀ ਤਾਂ ਟੈਨਸ਼ਨ ਆ ਨਾ ਹੁਣ ਵੀ ਉੱਥੇ ਜੇ ਬੋਲਿਆ ਗਿਆ ਕੁਛ ਮਾੜਾ ਮੋਟਾ, ਫਿਰ ਬਾਅਦ ਵਿੱਚ ਰਿਸ਼ਤੇ 'ਚ ਫਰਕ ਪੈਂਦਾ।
ਚੱਲ ਪੁੱਤ, ਤੂੰ ਉੱਥੇ ਕੇਰਾ ਬੋਲੀ ਨਾ, ਠੀਕ ਹੈ ਨਾ?
ਹਾਂ,
ਹਾਂ ਮੈਂ ਆਪੇ ਤੁਹਾਨੂੰ ਚੁੱਪ, ਹਾਂ ਜਿੰਨੀ ਕੁ ਗੱਲ
ਤੈਨੂੰ ਉੱਥੇ ਬੋਲਣ ਦੀ ਲੋੜ ਨਹੀਂ, ਤੁਸੀਂ ਕੁੜੀ ਲਿਆਓ।
ਹੋਈ ਜਾਂਦੀ
ਬਾਕੀ ਆਇਆ ਮੇਰੇ ਤਾਂ ਰਿਸ਼ਤੇਦਾਰ ਆ, ਮੈਂ ਉਸ ਹਿਸਾਬ ਦੀ ਉਹਨਾਂ ਨਾਲ ਗੱਲ ਕਰ ਲੂੰਗੀ।
ਆਹੋ ਚੱਲ ਤੂੰ ਗੱਲ ਕਰ ਲਈ ਭਾਈ।
ਹਾਂ, ਮੇਰੇ ਤਾਂ ਗੱਲ ਮੰਨਦਾ ਵੀ ਆ ਉਹ।
ਸਮਝ ਨਹੀਂ ਲੱਗਦੀ ਹੋਇਆ ਕੀ ਹੈ, ਜੇ ਮੰਨਦਾ ਹੁੰਦਾ ਕੋਈ ਗੱਲ ਹੋਈ ਆ ਹੈ, ਕੋਈ ਆਪਣੇ ਤੋਂ ਗਲਤੀ ਹੋਈ ਆ, ਕੋਈ ਆਪਾਂ ਉਹਨੂੰ ਉੱਚਾ ਨਹੀਂ ਮੈਂ ਬੋਲਿਆ ਹੈ, ਕੁਛ ਨਹੀਂ ਬੋਲਿਆ ਉਹਨੂੰ, ਉਹੀ ਆਕੜ ਕੇ ਬਹਿ ਗਿਆ ਬਿਨਾਂ ਗੱਲ ਤੋਂ ਹੈ।
ਕਿਹੜੀ ਮੰਨਦਾ ਭਾਈ ਉਹ? ਹਾਂ, ਆਪਾਂ ਤਾਂ ਕੁਛ ਹੀ ਨਹੀਂ ਕਿਹਾ। ਹਾਂ, ਨਾ ਕੋਈ ਹਰਪ੍ਰੀਤ ਨੇ ਇਹੋ ਜਿਹੀ ਗੱਲ ਕਹੀ ਆ ਉਹਨੂੰ।
ਆ ਚਾਚੇ ਕਹਿੰਦੇ ਨੇ ਕੁਛ ਕਹਿ ਕੋ ਦਿੱਤਾ ਹੈ?
ਕੀ ਪਤਾ ਚਾਚੇ ਕੇ ਕੀ ਘੱਟ ਹੈ, ਇਹ ਤਾਂ ਉਦੋਂ
ਜੇ
ਮੇਰੇ ਗੱਲ ਸੁਣ, ਉਦੋਂ ਵੀ ਚਾਚੀ ਨੇ ਨਾ ਫੋਨ ਕਰਤਾ ਸੀਗਾ, ਕੀਤਾ ਸੀ ਨਾ ਮੇਰੇ ਮਾਮਾ ਉਹਨੂੰ ਕੀਤਾ ਸੀਗਾ, ਹਾਂ ਕਾਲੇ ਨੂੰ ਕੀਤਾ ਸੀਗਾ ਫੋਨ ਹੈ।
ਕਹਿੰਦੀ ਆ। ਹਾਂ ਹਾਂ, ਬੰਤੋ ਨੇ। ਹਾਂ, ਤੇ ਹੋਰ ਕਾਲੇ ਨੂੰ ਇਹਨਾਂ ਨੇ ਬੰਤੋ ਨੇ ਤਾਂ ਦੱਸੀਆਂ ਸੀ ਸਾਰਾ ਗੱਲਾਂ, ਨਾਲੇ ਬੰਤੋ ਦੇ ਮੁੰਡੇ ਨੇ।
ਹਾਂ,
ਹਾਂ,
ਉਹ ਮੇਰੀ ਗੱਲ ਸੁਣੋ, ਠੀਕ ਹੈ, ਉਹ ਆਪਾਂ ਨੂੰ ਜਾ ਕੇ ਪਤਾ ਲੱਗੂ ਆਪਣੀ ਕੁੜੀ ਤੋਂ ਵੀ ਕੀ ਤਕਲੀਫ ਹੈ ਕੀ ਨਹੀਂ, ਆਪਦੇ ਕੋਲੋਂ ਅੰਦਾਜ਼ੇ ਨਾ ਲਾਓ, ਠੀਕ ਹੈ।
ਇਹਨਾਂ ਨਾ ਫੋਨ ਫਾਨ ਕਰਤਾ ਹੋਵੇ।
ਤੂੰ ਐਂ ਕਰ ਚੱਲ।
ਫਿਰ ਆਪਾਂ ਤਾਂ ਕੁਛ ਕਿਹਾ ਨਹੀਂ ਕਾਲੇ ਨੂੰ, ਨਾ ਵੀ ਹਰਪ੍ਰੀਤ ਨੇ ਕੁਛ ਕਿਹਾ ਹੋਊਗਾ, ਫਿਰ ਇੱਧਰੋਂ ਕੋਈ ਗੱਲ ਗਈ ਹੋਊਗੀ।
ਆ ਕੁੜੀ ਵੀ ਕੁੱਡਰਾ ਦੱਸਦੀ ਨੀ। ਨਾਲੇ ਮੈਂ ਕਿਹਾ ਵੀ ਭਾਈ ਜੇ ਤੈਨੂੰ ਕੋਈ ਗੱਲਬਾਤ ਕਹੂ ਤੂੰ ਦੱਸੀ, ਤੇਰੇ ਭਰਾ ਨੂੰ ਦੱਸੀ, ਭਰਜਾਈ ਨੂੰ ਦੱਸੀ, ਮੈਨੂੰ ਦੱਸੀ ਤੂੰ ਗੱਲ।
ਹਾਂ
ਨਾ ਰੋਂਦੀ ਕਾਹਤੋਂ ਸੀ ਤੇਰੇ ਕੋਲ, ਰੋਂਦੀ ਕਿਹੜੀ ਗੱਲ ਤੋਂ ਰੋਣ ਲੱਗ ਗਈ ਤੂੰ?
ਹਾਂ, ਪਤਾ ਨੀ ਪੁੱਤ, ਮੈਂ ਤਾਂ ਮੈਨੂੰ ਤਾਂ ਹੀ ਗੱਲ, ਮੈਂ ਕਹਿੰਦੀ ਬਸ ਉਹੀ ਮਨ ਭਰਿਆ, ਉਹੀ ਮਨ ਭਰਿਆ।
ਹੈਂ?
ਮੈਂ ਕਿਹਾ ਉਹੀ ਤਾਂ ਮਨ ਭਰਦਾ ਹੀ ਨਹੀਂ ਹੁੰਦਾ ਹੈ।
ਹਾਂ, ਸਾਡਾ ਤਾਂ ਭਰਿਆ ਨਹੀਂ ਕਿ ਕਦੇ ਹੈ।
ਹਾਂ, ਤੁਸੀਂ ਵਗ ਜਾਓ ਜਾਂ ਲੈ ਆਓ,
ਤੇ ਚੱਲੀਏ ਆਪਾਂ, ਚੱਲੀਏ,
ਚੱਲ
ਜੇ ਵਗ ਜਾਓ ਹੁਣੀ ਵਗ ਜਾਓ।
ਚਲੋ
ਲੈ ਗੱਡੀ ਚਾਬੀ ਲੈ ਕੇ ਆ, ਰੋਟੀ ਖਾ ਆਇਆ ਮੈਂ।
ਰੋਟੀ ਰੂਟੀ ਖਾਇਆ ਸੀ ਪੁੱਤ?
ਹਾਂ, ਪੁੱਛਦੀਆਂ ਸੀਗੀਆਂ ਬੁੜੀਆਂ ਸਾਰੀਆਂ ਤਾਈ ਵਰਗੀਆਂ ਹੈ ਵੀ ਤੇਰੀ ਮਾਂ ਕਿਉਂ ਨਹੀਂ ਆਈ।
ਚੱਲ ਚੰਗਾ। ਮੈਂ ਪੁੱਛਦੀ ਆ ਕੀ ਸੀ, ਮੈਂ ਤਾਂ ਗੋਹਾ ਸੁੱਟਣ ਗਈ ਸੀ। ਉਹ ਦੇਖ ਲੈ, ਉਹ ਤੇਰੇ ਚਾਚੇ ਕੇ ਉਹ ਮਾਸੀ ਮੂਸੀ ਬੁਲਾ ਰੱਖੀ ਆ ਉਹਨੇ ਆਪਦੀ।
ਹੂੰ ਅੱਛਾ,
ਆਹੋ, ਉੱਥੇ ਮੈਨੂੰ ਤਾਂ ਬੰਤੋ ਕੋਲੇ ਟਾਈਮ ਲੱਗ ਗਿਆ, ਮੈਨੂੰ ਤਾਂ ਬੰਤੋ ਤੋਂ ਪਤਾ ਲੱਗਿਆ ਵੀ ਉਹਦੀ ਮਾਸੀ ਹੈ, ਕਿ ਉਹਦਾ ਭਰਾ ਆਇਆ, ਉਹਦੀ ਮਾਸੀ ਆਈ ਹੈ। ਨਿਕਲੀਆਂ ਉਧਰਲੀਆਂ ਮਾਸੀਆਂ ਬਣਾ ਲਈਆਂ। ਮੈਂ ਕਿਹਾ ਇਹੋ ਜਿਹੀਆਂ ਕਿਹੜੀਆਂ ਮਾਸੀਆਂ ਹੁੰਦੀਆਂ।
ਉਹ ਚੱਲ ਮਾਂ ਹੈ, ਹੁਣ ਤੂੰ ਨਾ ਤੂੰ ਛੱਡ ਦੇ ਗੱਲ ਇਹ ਸਾਰੀ, ਠੀਕ ਹੈ, ਆਪਾਂ ਉਹਨਾਂ ਨਾਲ ਬੋਲਣੋਂ ਹਟ ਗਏ ਨਾ। ਤੂੰ ਬੰਤੋ ਦੀ ਗੱਲ ਵੀ ਬਾਈ ਨਾ ਸੁਣਿਆ ਕਰ, ਉਹਨੇ ਕਿੱਡਾ ਕਲੇਸ਼ ਕਰਾਤਾ ਸੀਗਾ ਆਪਣਾ।
ਬੰਤੋ ਤਾਂ ਆਪਾਂ ਉਹਨਾਂ ਦੀ ਜੜ 'ਚ ਬੋਲਦੀ ਹੈ।
ਹਾਂ
ਮੈਂ ਤਾਂ ਹੀ ਪੁੱਛ ਲਿਆ, ਮੈਂ ਕਿਹਾ ਇਹ ਬਾਹਲਾ ਆਉਂਦੀ।
ਆ ਜਾਓ ਜੀ, ਆ ਚਾਬੀ ਹੈਗੀ ਆ।
ਹਾਂ, ਚੱਲਦੇ ਆ।
ਚੱਲ ਵਗ ਜਾਓ ਚੰਗਾ ਫਿਰ, ਠੀਕ ਹੈ।
ਤੂੰ ਐਵੇਂ ਨਾ ਹੁਣ ਕੋਈ ਸਾਡੇ ਅਸੀਂ ਆਉਂਦੇ ਨੂੰ ਕੋਈ ਬੰਜ ਖੜਾ ਕਰਦੀ, ਅਸੀਂ ਜਾਂਦੇ ਆ ਕਿਸੇ ਨਾਲ ਲੜ ਲੜ ਲਾਂਦੇ।
ਨਾ ਮੈਂ ਤਾਂ ਘਰੇ ਹੀ ਆ, ਮੈਂ ਕਿਤੇ ਨਹੀਂ ਜਾਂਦੀ ਨੀ ਪੁੱਤ, ਮੈਂ ਤਾਂ ਕਿਤੇ ਘਰੇ ਹੀ ਆ, ਵਗ ਜਾਓ ਤੁਸੀਂ।
ਹਾਂ।
ਆ ਦੇਖ, ਇਹ ਇੱਥੋਂ ਚੱਲੂਗਾ।
ਅੱਛਾ ਪੁੱਤ।
ਹਾਂ, ਕੇਰਾਂ ਆਹ ਸੁਣਨ ਵਾਲਾ ਤੇ ਇਹਦੇ ਵਾਲਾ ਤੂੰ ਦੇਖ ਲਾ, ਬਾਕੀ ਦੀ ਗੱਲਬਾਤ ਜਿਹੜੀ ਹੈਗੀ ਹੈ, ਇਹ ਤੈਨੂੰ ਮੈਂ ਹੌਲੀ ਹੌਲੀ ਸਮਝਾ ਦੂੰਗਾ, ਠੀਕ ਹੈ ਨਾ?
ਚੰਗਾ ਪੁੱਤ।
ਹਾਂ, ਇਹ ਹੈ ਤਾਂ ਸੈਕੰਡ ਹੈਂਡ।
ਅੱਛਾ।
ਠੀਕ ਹੈ, ਪਰ ਤੂੰ ਰੱਖ ਲੈ ਕੇਰਾਂ ਚਲਾਉਣ ਵਾਸਤੇ, ਪਤਾ ਲੱਗ ਜੂ। ਸਿਮ ਮੈਂ ਪਵਾ ਲਿਆਂਦਾ ਇਹਦੇ ਵਿੱਚ।
ਠੀਕ ਆ ਪੁੱਤ।
ਠੀਕ ਹੈ ਨਾ?
ਹਾਂ, ਜਦੋਂ ਮੈਨੂੰ ਹਿਸਾਬ ਆ ਗਿਆ ਫਿਰ ਨਵਾਂ ਲੈ ਲੂੰ।
ਜਦੋਂ ਆ ਵੇਖ, ਇੱਥੋਂ ਆ ਹਰਾ ਜਿਹਾ ਆ ਗਿਆ ਨਾ ਫੋਨ ਜਿਹਾ ਬਣਿਆ ਹੋਇਆ, ਇੱਥੋਂ ਆਹ ਸਾਰੇ ਨੰਬਰ ਜਿਹੜਾ ਮਰਜ਼ੀ ਲਾਉਣਾ ਹੋਇਆ ਨੰਬਰ ਤੂੰ ਤੈਨੂੰ ਲਿਖ ਕੇ ਦੇ ਦਾਂਗੇ ਨਾ, ਉੱਥੋਂ ਨੰਬਰ ਲਾਉਣਾਗਾ।
ਹਾਂ ਹਾਂ ਹਾਂ। ਅੱਛਾ। ਅੱਛਾ।
ਠੀਕ ਹੈ, ਨੰਬਰ ਲਾ ਕੇ ਇਸੇ ਆ ਲਾਲ ਜਿਹੇ ਬਟਨ ਤੋਂ ਕੱਟਿਆ ਜਾਊਗਾ। ਬਾਕੀ ਉਹ ਇਹਦੇ ਤੇ YouTube ਚੱਲਦੀ ਹੈ, ਸਾਰਾ ਕੁਝ ਚੱਲਦੀ ਹੈ, ਤੈਨੂੰ ਬਾਅਦ ਚ ਸਮਝਾ ਦਾਂਗੇ ਸਾਰਾ।
ਠੀਕ ਆ।
ਲੱਗ ਜੂਗੀ ਨਾ ਸਮਝ ਨਹੀਂ ਤਾਂ ਫਿਰ।
ਹਾਂ ਹਾਂ, ਸਮਝ ਲੱਗ ਜੂਗੀ।
ਹਾਂ
ਆ ਤਾਂ ਵਧੀਆ ਕੀਤਾ ਮੇਰੇ ਪੁੱਤ ਨੇ ਮੈਨੂੰ ਵੀ ਲੈਤਾ। ਲੋਕਾਂ ਕੋਲੇ ਫੜੇ ਦੇਖਦੀ ਜਦੋਂ ਮੇਰਾ ਦਿਲ ਜਿਹਾ ਖੁੱਸਦਾ ਸੀ ਵੀ ਮੇਰੇ ਕੋਲੇ ਵੀ ਇਹੋ ਜਿਹਾ ਹੋਊਗਾ।
ਹਾਂ, ਚੱਲ ਕੋਈ ਗੱਲ ਨਹੀਂ, ਹੁਣ ਉਹੀ ਗੱਲ ਲੋੜ ਤਾਂ ਪੈਂਦੀ ਹੈਗੀ, ਸਮਾਂ ਦੀ ਫੋਨ ਦਾ ਉਹ ਹੋ ਗਿਆ ਹਨਾ।
ਹਾਂ ਹਾਂ ਹਾਂ। ਹੋਰ ਪੁੱਤਾ, ਵੱਡਾ ਸਾਰਾ ਤਾਂ ਹਰ ਇੱਕ ਹੀ ਲਈ ਫਿਰਦਾ।
ਮੈਂ ਬੇਬੇ ਨੂੰ ਸਿਖਾ ਵੀ ਦੇਵਾਂ ਨਾਲ ਫੋਨ ਜਾ।
ਅੱਛਾ, ਵਧੀਆ ਹੋ ਗਿਆ ਚੱਲ।
ਹਾਂ,
ਫਿਰ ਮੈਂ ਕਿਹਾ ਨਵਾਂ ਲੈ ਲੂੰਗੀ ਜਦੋਂ ਮੈਂ ਸਿੱਖ ਗਈ।
ਚੱਲ ਕੋਈ ਨੀ।
ਆ ਦੇਖੀ ਬੋਚ ਕੇ ਜੇ ਨੰਗੀ ਤਿਲਕਣ ਜੀ ਹੋਈ ਪਈ ਹੈ।
ਹਨਾ।
ਲੈ ਬੰਤ ਭੈਣ ਹੋ ਜਾਏਗਾ।
ਲੈ।
ਹੋਰ ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਈ।
ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਚਾਹਾਂ ਚੱਲ ਰਹੀਆਂ ਹੈ।
ਹਾਂ ਠੀਕ ਹੈ ਜੀ।
ਹੋਰ ਦੱਸੋ, ਚਾਹ ਹੋਰ ਧਰ ਪਈ ਹੁਣ?
ਨਾ ਨਾ, ਅਸੀਂ ਨੀ
ਹਾਂ,
ਹੈ
ਪੀਣੀ ਚਾਹ, ਨਾ ਚਾਹ ਪੀਣੀ
ਆਹੀ ਦੇ ਦਿੰਦੇ ਆਪਾਂ।
ਨਹੀਂ ਨਹੀਂ, ਅਸੀਂ ਤਾਂ ਪੀ ਕੇ ਆਏ।
ਹੁਣੀ ਪੀ ਕੇ ਆਏ ਆ, ਕੋਈ ਨੀ ਤੁਸੀਂ ਪੀਓ।
ਲੈ ਹੁਣ ਚਾਹ ਤਾਂ ਪੀਣੀ ਆ।
ਹੋਰ
ਨਹੀਂ ਮੈਂ ਕਿਹਾ ਨਹੀਂ, ਤੁਹਾਡੀ ਉਧਰ ਵੀ ਚਾਹ ਤੁਹਾਡੀ, ਇੱਧਰ ਵੀ ਤੁਹਾਡੀ ਹੈ।
ਹੂੰ। ਰਾਣੋ ਕਿਵੇਂ ਫਿਰਦੀ ਐ?
ਲੈ, ਮੈਂ ਖੁਸ਼ਖਬਰੀ ਸੀ ਤਾਂ ਆ ਗਈ।
ਖੁਸ਼ਖਬਰੀ ਸੀ।
ਹੋਰ ਕੁਲਦੀਪ ਦਾ ਮੰਗਣਾ ਕੱਲ ਨੂੰ।
ਅੱਛਾ, ਮੰਗਣਾ ਵੀ ਰੱਖਤਾ ਤੁਸੀਂ ਹੈ?
ਹੋਰ ਭਾਈ ਅਸੀਂ ਤਾਂ ਤੁਹਾਨੂੰ ਕਹਿਣਾ ਆ ਵੀ ਸਾਰੇ ਜਣੇ ਆਏ ਉਧਰ।
ਲੈ ਭਾਈ ਫਿਰ ਤਾਂ ਵਧਾਈ ਹੋਵੇ।
ਵੀ ਵਧਾਈਆਂ ਤਾਂ ਹੈਗੀਆਂ, ਪਰ ਤੁਸੀਂ ਤਾਂ ਕਹਿੰਦੇ ਸੀ ਪਹਿਲਾਂ ਕੱਚਾ ਸ਼ਗਨ ਕਰਨਾ ਦੇਖ ਦਿਖਾਈ ਦਾ।
ਉਹ ਕਹਿੰਦੇ ਫਿਰ ਚੱਲ ਕੇ ਜਦੋਂ ਗੱਲ ਫਿਰ ਫਿੱਟੀ ਆ ਤੇ ਆਪਾਂ ਸ਼ਗਨ ਕਰ ਜਾਂਗੇ, ਰੁਪਈਆ ਫੜਾਉਣਾ, ਹੋਰ ਦੱਸ ਆਪਾਂ ਕੀ ਉੱਥੇ ਢੋਲ ਵਜਾਉਣੇ ਆ।
ਨਹੀਂ ਫਿਰ ਆਪਾਂ ਕੁੜੀ ਨੂੰ ਵੀ ਨਾਲ ਪਾਉਣਾ ਕਿਵੇਂ, ਕਿਉਂਕਿ ਇੱਥੇ ਘਰੇ ਹੈਗਾ, ਕਿਵੇਂ ਹੈ ਸ਼ਗਨ?
ਆਪਣੇ ਘਰੇ ਆ ਸ਼ਗਨ, ਤੇ ਉਦੋਂ ਬਾਅਦ ਆਪਾਂ ਦੇਖਦੇ ਆ।
ਹੂੰ। ਅੱਛਾ, ਉਹ ਆਉਣਗੇ ਇਕੱਲੇ?
ਹਾਂ, ਤੇ ਉਦੋਂ ਬਾਅਦ ਆਪਾਂ ਦੇਖਦੇ ਆ ਵੀ ਚੁੰਨੀ ਚੜਾਵਾ ਹੀ ਕਰ ਲਿਆਵਾਂਗੇ।
ਠੀਕ ਹੈ ਫਿਰ, ਹੋਰ ਕੀ, ਵਧੀਆ ਸਮਾਂ ਦੀ।
ਹੈਂ,
ਹਾਂ ਵਧੀਆ ਹੋ ਗਿਆ।
ਹਾਂ ਵਧੀਆ, ਐਵੇਂ ਖਰਚਾ
ਹਾਂ
ਹਾਂ,
ਲੋਕਾਂ ਨੂੰ ਖਵਾਉਣ ਨਾਲੋਂ।
ਹਾਂ,
ਪਹਿਲਾਂ ਆਪਾਂ ਦੇਖਣ ਜਾਵਾਂਗੇ, ਟੰਡ ਕਮੰਡ ਕਰਾਂਗੇ, ਫੇਰ ਆਪਾਂ ਸ਼ਗਨ ਪਾਵਾਂਗੇ, ਫੇਰ ਆਪਾਂ ਵਿਆਹ ਕੇ ਲਿਆਵਾਂਗੇ, ਆਪਾਂ ਇੱਕ ਗੇੜੇ 'ਚ ਹੀ ਕੰਮ ਨਿਬੇੜ ਲਿਆਵਾਂਗੇ।
ਨਾ ਨਾ ਨਾ, ਵਧੀਆ, ਬਹੁਤ ਸੋਹਣਾ ਹੋ ਗਿਆ, ਬਹੁਤ ਵਧੀਆ ਇਹ ਤਾਂ
ਹੈਂ, ਨਾਲੇ ਤੈਨੂੰ
ਹੋਰ ਹੁਣ
ਇਹ ਗੱਲਾਂ।
ਪਤਾ ਲੋਕਾਂ ਨੂੰ ਖਵਾਏ ਦਾ ਕਿਹੜਾ ਗੁਣ ਔਗਣਾ ਹੈ।
ਆਹ
ਲੈ ਲੈ ਨਿੰਦਦੇ ਆ ਪਿੱਛੋਂ।
ਹਾਂ ਸਹੀ ਗੱਲ ਹੈ।
ਲੋਕਾਂ ਨੂੰ ਖਵਾਏ ਦਾ ਭੈਣੇ, ਤੈਨੂੰ ਤਾਂ ਹੁਣ ਪਤਾ ਹੀ ਹੈ ਮੇਰਾ ਕੀ ਗੁਣ ਕਰਤਾ।
ਹੂੰ ਹੂੰ।
ਕੋਈ ਨੀ ਗੁਣਗਾਨ ਕਰਦੇ ਬਾਈ, ਗੁਣ ਕੌਣ ਕਰਦਾ?
ਹਾਂ। ਹੂੰ। ਇੱਧਰ ਆ ਜਾ, ਬਹਿ ਜਾ, ਫੇਰ ਧਰ ਲਈ ਚਾਹ।
ਖਾ ਕੇ ਨਿੰਦ ਨਿੰਦ ਹੋ ਜਾਂਦਾ ਅਗਲਾ।
ਆ ਜਾ ਇਹ ਲੈ
ਪੂਰਾ ਹੋ ਜਾ, ਇੱਥੇ ਬਹਿ ਜਾ। ਹਾਂ।
ਮੈਂ ਚਾਹ ਧਰ ਲੈਂਦੀ।
ਬਹਿ ਜਾ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਤੂੰ ਐਵੇਂ ਫਿਕਰ ਨਾ ਕਰ, ਕੋਈ ਨੀ, ਚਾਹ ਨੂੰ ਕਿਹੜਾ
ਅੱਛਾ।
ਚੱਲ ਆਹ ਤਾਂ ਬਾਹਲਾ ਹੀ ਸੋਹਣਾ ਕੀਤਾ।
ਉਤਰ। ਹੋਰ
ਵਧੀਆ, ਚੱਲ ਤੈਨੂੰ ਵੀ ਸੁੱਖ ਹੋ ਜਾਊਗਾ।
ਸਹੀ ਗੱਲ ਹੈ ਭਾਈ। ਨਾਲੇ ਹੈ
ਮੈਨੂੰ ਉਹਦੇ ਸਰਪੰਚ ਮਿਲਿਆ ਸੀਗਾ ਤੇ ਉਦੋਂ ਬਾਅਦ ਫਿਰ ਨਾ ਤਾਂ ਪਰਸੋਂ ਚੌਥੇ ਤੁਸੀਂ 3-4 ਦਿਨ ਹੋ ਗਏ ਮੈਂ ਗੱਲ ਹੋਈ ਨੂੰ, ਮੈਨੂੰ ਤਾਂ ਪਤਾ ਨਹੀਂ ਸੀ ਵੀ ਗੱਲਬਾਤ ਤੁਹਾਡੀ ਹੋ ਗਈ ਪੱਕੀ।
ਸਾਨੂੰ ਤਾਂ ਰਾਤ ਹੀ ਫੋਨ ਕੀਤਾ ਉਹਨਾਂ ਨੇ ਤੁਰਤ ਪੈਰ, ਤੇ ਫਿਰ ਮੈਂ ਇਹਨੂੰ ਭੈਣ ਨੂੰ ਸੱਦਿਆ, ਇਹ ਵੀ ਤੜਕੇ 7 ਵਾਲੀ ਵਾਸਤੇ ਆਈ ਅੱਜ।
ਹੂੰ। ਅੱਛਾ ਅੱਛਾ
ਹਾਂ
ਚੱਲ
ਹੋਰ ਮੈਂ ਤਾਂ
ਅੱਛਾ, ਠੀਕ।
ਵਧੀਆ ਹੋ ਗਿਆ।
ਰਾਤ ਮਸਾਂ ਟਪਾਈ, ਮੈਂ ਤਾਂ ਜਾਵਾਂ ਦਿਨ ਚੜ੍ਹ ਜੇ।
<laughs>
ਹੋਰ ਹੁੰਦਾ
ਹਾਂ, ਆਏ ਹੋ
ਚੱਲ
ਹੀ ਆ ਭਾਈ,
ਗਿਆ।
ਚੰਗਾ।
ਚਾਅ ਤਾਂ ਹੁੰਦਾ ਹੀ ਹੈ।
ਹਾਂ
ਜੇ ਕੋਈ ਪਹਿਲਾਂ ਗੱਲਬਾਤ ਹੁੰਦੀ ਫਿਰ ਤਾਂ ਮੈਂ ਗੱਲ ਕਰਦੀ ਤੁਹਾਡੇ ਕੋਲੇ।
ਹਾਂ, ਨਹੀਂ ਨਹੀਂ ਨਹੀਂ, ਚੱਲ ਭਾਈ ਜ਼ਰੂਰੀ ਹੈ ਵੀ ਆਉਣਾ ਜਾਣਾ ਹਨਾ।
ਹਾਂ, ਇੱਕ ਭਾਈ ਤੈਨੂੰ ਪਤਾ ਐ ਡਰ ਲੱਗਦਾ, ਪਹਿਲਾਂ ਲੋਕ ਜੜਾਂ 'ਚ ਬਹਿ ਗਏ ਸੀ ਵੀ ਆਪਦਾ ਚੁੱਪ ਕਰਕੇ ਬਸ ਜਿਵੇਂ ਹੁੰਦਾ ਠੀਕ ਹੈ।
ਹਾਂ, ਲੋੜ ਹੀ ਨਹੀਂ
ਹਾਂ ਇਹ ਵੀ ਗੱਲ
ਹਾਂ
ਹੈ, ਤੁਹਾਨੂੰ ਪਤਾ ਹੀ ਨਹੀਂ ਜਿਹੇ ਜੇ ਆਪਣੇ ਪਿੰਡ ਦੇ ਹੈਗੇ ਆ।
ਠੀਕ ਹੈ। ਹਾਂ
ਬਾਕੀ ਹੁਣ ਤੁਹਾਨੂੰ ਤਾਂ ਪਤਾ ਹੀ ਹੈ ਭੈਣੇ, ਹੈ ਵੀ ਤੂੰ ਤਾਂ ਰੌਲੇ ਦੇ ਵਿੱਚ ਹੀ ਸੀਗੀ ਤੈਨੂੰ।
ਪਤਾ ਹੀ ਹੈ ਬਾਈ, ਪਤਾ ਹੈ। ਮੈਂ ਤਾਂ ਇਹਨੂੰ ਆਇਆ ਵਿੱਚ ਹੀ ਸੀ,
ਹੂੰ
ਨਾਲੇ ਤਾਂ ਲੋਕ ਬਹਿ ਕੇ ਖਾ ਜਾਂਦੇ ਆ,
ਪਤਾ ਹੈ।
ਹੂੰ।
ਹਾਂ,
ਨਾਲ ਉਸੇ ਘਰ ਦੀਆਂ ਜਾ ਕੇ ਬਾਹਰ ਕਰਦੇ ਨੇ, ਉਹੇ ਜਿਹੇ
ਕਰਦੇ ਐ।
ਬਾਹਰ ਕਰਦੇ
ਨਾ ਲੋਕ।
ਹਾਂ, ਤੇ ਤੁਸੀਂ ਵੀ ਆਇਓ ਜੀ ਨਾਲ।
ਹਾਂ।
ਹਾਂ ਜ਼ਰੂਰ ਆਵਾਂਗੇ। ਲੈ ਮੈਂ ਤਾਂ ਬਿਨਾਂ ਕਹੇ ਤੋਂ ਆ ਜਾਂਦੀ।
ਹੋਰ ਹੋਰ ਨਾਲ ਆ ਜਿਓ ਜੀਤੋ ਦੇ।
ਲੈ ਘਰ ਦੀ ਗੱਲ ਹੈ।
ਇਹ ਜੀਤੋ ਦੀ ਮਾਂ ਆ, ਮਾਸੀ ਹੈ।
ਅੱਛਾ,
ਹਾਂ, ਇਹਨਾਂ ਨੇ ਹੀ ਪਾਲਿਆ ਫਿਰ, ਜੀਤੋ ਦੇ ਮਾਂ ਪਿਓ ਤਾਂ ਹੈ ਨਹੀਂ ਸੀਗਾ, ਤੇ ਇਹ ਮਾਸੀ ਹੈਗੀ।
ਚੱਲ ਭਾਈ ਚੰਗੀ ਕਰੀ ਵਿਚਾਰੇ ਨੇ ਪਾਲਤੀ।
ਹਾਂ, ਉਹ ਤਾਂ ਮਾਸੀ ਐ ਪਰ ਹੈ ਮਾਂ ਤੋਂ ਵੱਧ ਕੇ।
ਹਾਂ, ਮਾਂ ਤੋਂ ਵੱਧ ਕੇ ਆ, ਬਾਹਲਾ ਮੋਹ ਕਰਦੀ ਆ ਵੀ ਸਾਨੂੰ ਤਾਂ ਦੋਨਾਂ ਨੂੰ।
ਹਾਂ
ਕੱਲੀ ਕੱਲੀ ਤਾਂ ਇਹ ਧੀ ਹੈਗੀ,
ਚੱਲ ਭਾਈ ਵਧੀਆ, ਇਹਦੇ ਵੀ ਨੀ ਯਾਦ ਆਉਣ ਦਿੰਦੀ ਮਾਂ ਪਿਓ ਨੂੰ।
ਹਾਂ,
ਹਾਂ,
ਸਹੀ ਗੱਲ ਹੈ।
ਹੋਰ ਇੱਕ ਜਵਾਕ ਆ ਮੇਰੇ, ਇੱਕ ਆ ਧੀ ਆ ਬਸ।
ਹਾਂ ਬਹੁਤ ਹੈ ਭਾਈ।
ਉਹ ਜਵਾਕ ਹੀ ਹੈ ਕਿ ਇਹਨਾਂ ਤੋਂ ਆਪਣਾ ਲਾਡੀ ਵਰਗਿਆਂ ਤੋਂ ਵੀ ਛੋਟਾ ਹੈਗਾ ਉਹ, ਤੇ ਉਹ ਪੈਸੇ ਲੈ ਗਿਆ, ਕਹਿੰਦਾ ਮੈਂ ਬਠਿੰਡੇ ਜਾ ਕੇ ਕੱਪੜੇ ਲੈ ਕੇ ਆਉਣਾਗਾ, ਉਹਨੂੰ ਕੱਪੜਿਆਂ ਦਾ ਹੀ ਹੈ।
ਹਾਂ,
ਹੋਰ 5000 ਰੁਪਇਆ ਲੈ ਕੇ ਮੁੜ ਕੇ ਹੁਣ ਵੜਦਾ।
ਚੱਲ ਕੋਈ ਨੀ, ਹੁੰਦਾ ਹੀ ਆ ਜਵਾਕਾਂ ਨੂੰ ਭਾਈ ਸ਼ੌਂਕ ਪੂਰਦੇ ਹੀ ਆ ਜਵਾਕ ਆਪਦੇ।
ਹਾਂ ਤੇ ਭਾਈ ਕੋਈ ਗੱਲ ਨਹੀਂ, ਜ਼ਰੂਰ ਸਮਾਂ ਦੀ ਆਵਾਂਗੇ ਹਨਾ।
ਹਾਂ, ਨਾਲੇ ਤਾਂ ਭਾਈ ਤੂੰ ਆਈ, ਨਾਲੇ ਤੁਸੀਂ ਆਇਓ, ਮੈਂ ਦੁਬਾਰੇ ਦੁਬਾਰੇ ਕਹਿਣੀ ਆ ਤੁਹਾਨੂੰ,
ਤੇ ਹਾਂ,
ਨਾ ਨਾ, ਕੋਈ ਨਾ ਭੈਣੇ।
ਠੀਕ ਹੈ ਨਾ? ਰੋਟੀ ਪਾਣੀ ਵੀ ਉਧਰ ਹੀ ਬਣਾਇਓ ਤੇ ਉਧਰ ਹੀ ਖਾਇਓ।
ਤੇ ਭਾਈ ਮੈਂ ਤੇਰੇ ਨਾਲ ਗੱਲ ਕਰਦਾ ਸੀ ਚੱਲ
ਠੀਕ।
ਹਾਂ,
ਵੀ ਉਹ ਤੇ ਉਧਰ ਸੁਖਪਾਲ ਕੇ ਕੰਨੀ ਕੁਛ ਕਿਹਾ ਤੈਨੂੰ?
ਕਿੱਧਰ? ਮੈਂ ਤਾਂ ਗਈ ਨਹੀਂ ਉਧਰ।
ਬਸ ਫਿਰ ਲੋੜ ਹੀ ਨਹੀਂ ਹੈਗੀ।
ਫਿਰ ਤੈਨੂੰ ਪਤਾ ਬਾਈ ਕੁਲਦੀਪ ਦਾ, ਫਿਰ ਐਵੇਂ ਉਹ ਮੈਨੂੰ ਬੋਲਦਾ ਗਾ।
ਹਾਂ, ਲੋੜ ਹੀ ਨਹੀਂ ਹੈਗੀ ਜਦੋਂ ਇਹੋ ਜਿਹੇ ਨਾਲ ਵਰਤਣ ਦੀ,
ਹਾਂ, ਉਹੀ ਤਾਂ ਗੱਲ ਹੈ।
ਫਿਰ ਉੱਥੇ ਫਿਰ ਨਾਲੇ ਅਸੀਂ ਜਾਵਾਂਗੇ, ਫਿਰ ਕਲੇਸ਼ ਹੋਊਗਾ,
ਫਿਰ ਕਲੇਸ਼ ਦਾ ਘਰ ਹੋ ਜਾਂਦਾ ਫਿਰ ਐਵੇਂ ਉਹੀ ਗੱਲ, ਤੁਹਾਡਾ ਪ੍ਰੋਗਰਾਮ ਖਰਾਬ
ਹਾਂ
ਫਿਰ ਤੁਹਾਡਾ ਪ੍ਰੋਗਰਾਮ ਖਰਾਬ ਹੋਊਗਾ।
ਹੋਵੇ ਹੈਂ, ਤੇ ਫਿਰ ਇਹੋ ਜਿਹੀ ਥਾਂ ਤੇ ਤਾਂ ਜਾਣ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਗਾ।
ਕੀ ਫਾਇਦਾ।
ਹਾਂ,
ਨਾ ਇਹੋ ਜਿਹੇ ਬੰਦੇ ਨੂੰ ਹੁਣ ਸੱਦੀਏ ਕੀ, ਜਦੋਂ ਪਹਿਲਾਂ ਇੰਨਾ ਕੁਛ ਕਰਤਾ ਉਹਨਾਂ ਨੇ।
ਹਾਂ, ਗੱਲ ਤਾਂ ਉਹੀ ਹੈ, ਤੇਰੇ ਤਾਂ ਭੈਣੇ ਸਾਹਮਣੇ ਹੀ ਆ ਉਹ ਤੇ। ਚੱਲ ਮੈਂ ਤਾਂ ਆਇਆ ਨਹੀਂ ਸੀ, ਤੂੰ ਤਾਂ ਇੱਥੇ ਹੀ ਸੀਗੀ ਹੈਂ।
ਹਾਂ, ਇੱਥੇ ਸੀ, ਇਹਦਾ ਸਿਰ ਪਾੜਦਾ 2 ਮਹੀਨੇ ਇਹਨੇ ਦੋ ਜਕ ਭਰਿਆ ਉਦੋਂ।
ਹਾਂ ਹਾਂ, ਤੇ ਵੀ ਨਾ ਤਾਂ ਇਹਦਾ ਕਸੂਰ ਨਾ ਮੇਰਾ ਕਸੂਰ, ਕੋਈ ਗੱਲ ਤਾਂ ਹੈ ਨਹੀਂ ਸੀ।
ਹਾਂ,
ਮੁੰਡਾ ਜਾਂ ਹੰਕਾਰਾ ਹੀ ਵਾਲਾ, ਦੱਸ ਮੈਂ ਕੀ ਕਰਾਂ?
ਬਾਹਲਾ ਹਕਾਰਿਆ ਭਾਈ, ਇੰਨਾ ਹਕਾਰ ਨਹੀਂ ਚਾਹੀਦਾ ਇਨਸਾਨ ਨੂੰ।
ਇੰਨਾ ਕਾਹਨੂੰ, ਉਹੀ ਤਾਂ ਗੱਲ ਹੈਗੀ। ਖੇਤ ਵੜਦਾ, ਖੇਤ ਵੜ ਵੱਟ ਤੇ ਨਹੀਂ ਚੜ੍ਹਨ ਦਿੰਦਾ। ਕਹਿ ਜਾਂਦਾ, ਕਹਿੰਦਾ ਮੇਰੀ ਫਲਾਨਾ ਬਦਮਾਸ਼ ਨਾਲ ਯਾਰੀ ਹੈ, ਫਲਾਣੇ ਬਦਮਾਸ਼ ਨਾਲ ਯਾਰੀ ਹੈ।
ਉਹਨੂੰ ਜਿਵੇਂ ਮਾਂ ਕਹੀ ਜਾਂਦੀ ਉਵੇਂ ਕਰੀ ਜਾਂਦਾ।
ਉਹ ਜਾਣ ਕੇ
ਹਾਂ
ਉਹ ਤਾਂ ਸਾਨੂੰ ਨੀ,
ਡਰਾਵੇ ਮਾਰਦਾ ਵੀ।
ਹਾਂ,
ਸਾਨੂੰ ਦੋਨਾਂ ਜੀਆਂ ਨੂੰ ਖੜਾ ਖੜਾ ਧਮਕੀਆਂ ਦਿੰਦਾ, ਹਜੇ ਵੀ ਨੀ ਟਲਦਾ ਗਾ।
ਹਾਂ,
ਕਦੋਂ ਟਲਦਾ, ਬਸ ਉਹਨੂੰ ਆਇਆ ਵੀ ਮੈਂ ਤਾਂ ਖਨੀ ਕੀ ਕੁਛ ਹੋਇਆ ਪਿਆ।
ਹੂੰ।
ਹਾਂ, ਉਹ ਫਿਰ ਮਾਂ ਜੀ ਭਾਈ।
ਉਹ ਮੈਂ ਕਿਹਾ ਵੀ ਇਹ ਬਦਮਾਸ਼ ਬਦਮੂਸ਼ ਕੁਛ ਨਹੀਂ ਹੁੰਦੇ, ਐਂ ਰਹਿ ਜਾਏਗਾ ਇਹ। ਇਹ ਕਹਿੰਦੇ ਨਾ ਕਿਸੇ ਦੀ ਸੁਣਨ ਨਾ ਕਿਸੇ ਦੀ।
ਗੱਲ ਸਹੀ ਹੈ ਭਾਈ। ਹਾਂ,
ਫੋਕੀਆਂ ਧਮਕੀਆਂ ਤੋਂ ਨਾ ਡਰੋ, ਹਾਂ ਮੈਂ ਹੈਗੀ ਆ ਨਾ।
ਹੂੰ <laughs>
ਹੂੰ।
ਡਰ ਕਾਹਦਾ ਜਦੋਂ ਤੇਰਾ ਘਰ ਦਾ ਸੀ, ਤੇਰਾ ਘਰ ਵਸਦਾ ਹੋ ਗਿਆ, ਰੋਟੀ ਪੱਕਦੀ ਹੋ ਗਈ, ਹੁਣ ਤੂੰ ਡਰ ਕੇ ਕੀ
ਹਾਂ, ਨਾ
ਹਾਂ, ਸਹੀ ਗੱਲ ਹੈ।
ਲੈਣਾ ਕਿਸੇ
ਨਾ ਨਾ, ਹੁਣ ਆਪਾਂ ਗਲੀ ਨਹੀਂ ਜਾਂਦੇ ਉਹ ਵਾਲੀ, ਆਪਾਂ ਜਾਣਾ ਹੀ ਕੀ ਉਧਰ, ਕੀ ਕਰਨਾ ਜਾ ਕੇ।
ਹਾਂ, ਚੱਲ ਆਏ ਚਾਰ ਕਰਮਾਂ ਵੱਧ ਟੱਪ ਜਾਏਗਾ ਭਾਈ, ਉਧਰ ਦੀ ਨਾ ਹੋਈ।
ਹਾਂ, ਨਾ ਮੈਂ ਤਾਂ ਇੱਧਰਲੇ ਪਾਸੇ ਦੀ ਜਾਣ ਲੱਗ ਗਿਆ ਬੰਦ ਘਰੇ ਵੀ, ਜਦੋਂ ਉੱਧਰ ਜਾਂਦੇ ਆ। ਹੁਣ ਆਪਣੇ ਵਾਲੇ ਪਰਲੇ ਪਾਸੇ ਵਾਲੇ ਜਿੱਧਰ ਥਾਂ ਲਿਆ, ਥਾਂ ਲੈ ਲਿਆ ਹੱਚ ਮੈਂ 1.5 ਕਨਾਲ ਉੱਧਰ।
ਚੱਲ ਵਧਾਈਆਂ ਭਾਈ ਤੈਨੂੰ ਫਿਰ ਤਾਂ।
ਹਾਂ, ਵਧਾਈਆਂ ਤੈਨੂੰ।
ਹਾਂ,
ਤੇ ਦਿਖਾ ਤਾਂ ਲਿਆਉਣਾ ਸੀ ਭੈਣ ਨੂੰ, ਦੱਸ ਚੱਲ ਅੱਜ ਮੈਂ ਦਿਖਾ ਕੇ ਲਿਆਉਂ ਹੈ।
ਕਿੱਥੋਂ, ਇੰਨਾ ਟਾਈਮ ਹੀ ਨਹੀਂ ਮਿਲਿਆ ਸਾਨੂੰ, ਗੱਲ ਹੀ ਨਹੀਂ ਹੋਈ ਇਹਦੇ ਕੋਲ ਤਾਂ ਕੋਈ ਭੈਣ ਕੋਲੇ।
ਹਾਂ, ਹੋਰ ਮੈਂ ਅੱਗੇ ਬਿੰਦਰ ਨੂੰ ਦੱਸਿਆ, ਜਦੋਂ ਮੈਂ ਦੱਸਿਆ ਬਿੰਦਰ ਨੂੰ ਉਹਦੇ, ਕਹਿੰਦੀ ਬਾਈ ਤੂੰ ਚੁੱਪ ਚਪੀਤੇ ਫੈਸਲਾ ਕਰ ਲਿਆ।
ਹਾਂ
ਮੈਂ ਕਿਹਾ ਬਾਈ ਮੇਰੇ ਤੋਂ ਤਾਂ ਹੋ ਗਿਆ ਫੈਸਲਾ। ਵੀ ਗੱਲ ਐ ਸੀਗੀ ਵੀ ਬੰਦਾ ਨੂੰ ਉਹਨੂੰ ਲੋੜ ਸੀਗੀ ਤੇ ਨਾਲੇ ਆਪਦੇ ਕੋਲੇ ਚਾਰ ਕੁ ਪੈਸੇ ਸੀਗੇ ਕੁਛ, ਮੈਂ ਹੋਰ ਮੰਗ ਤੰਗ ਕੇ ਤੇ ਐਵੇਂ ਕਰ ਕਰਾ ਕੇ ਭਾਈ ਮੈਂ ਕਿਹਾ ਵੀ ਕੇਰਾ ਮੈਂ ਪੈਸੇ ਦੇ ਦਿੱਤੇ, ਅੱਧੇ ਅੱਧੇ ਪੈਸੇ ਹਜੇ ਦੇਣੇ ਆ।
ਹਾਂ, ਸਹੀ ਗੱਲ। ਹੂੰ ਹੂੰ।
ਚੱਲ ਕੋਈ ਨੀ, ਉਹ ਵੀ ਲੈ ਜਾਣਗੇ ਫਿਰ, ਉੱਥੇ ਕੋਠੀ ਪਾ ਲਈ ਹੁਣ
ਹਾਂ ਹੁਣ ਵਧੀਆ ਆਪਦੀ ਇਹਨਾਂ ਦੇ ਬਰਾਬਰ ਬਰਾਬਰ ਦੀ ਕੋਠੀ ਪਾਉ ਉਹਨਾਂ ਦੀ।
ਬਰਾਬਰ ਪਾ ਲਈ। ਹਾਂ,
ਹਾਂ,
ਨਹੀਂ, ਕੋਠੀ ਤਾਂ ਉਹ ਵੀ ਇਸੇ ਦੀ ਆ, ਉਹ ਤਾਂ ਬੈਠੇ ਆ ਇੱਕ ਧਰਨਾ ਲਾਈ।
ਉਹ ਚੱਲ ਕੋਈ ਨੀ, ਸਾਰੀ ਉਮਰ
ਹਾਂ
ਮੈਂ ਕਿਹਾ ਇਹਦੀ ਚੱਲ ਬੈਠੇ ਰਹਿਣਗੇ ਹੁਣ, ਖੋਹੂ ਤਾਂ ਨਹੀਂ ਉਹਨਾਂ ਨੇ
ਖਾਦਾ ਮੈਂ ਵੀ ਉੱਥੇ। ਹੂੰ ਹਾਂ
ਹੋਰ ਹੈਗੀ
ਤਾਂ ਮਾੜੀ ਕਰਤੀ, ਇਹ ਤਾਂ ਨਹੀਂ ਕਰੂਗਾ।
ਹਾਂ, ਸਹੀ ਗੱਲ ਹੈ।
ਤਾਂ ਹੈ,
ਹੈਂ,
ਹੂੰ
ਚੱਲ ਮੈਂ ਹਾੜ ਨਾਲੋਂ ਵਾੜ ਚੰਗੀ, ਚੱਲ
ਮਾੜੀ ਚੰਗੀ ਐ।
ਜਦੋਂ ਆਪਦਾ ਘਰ ਵਸ ਗਿਆ ਭਾਈ, ਸਭ ਕੁਝ ਹੀ ਹੋ ਜੂ, ਘਰ
ਕਾਹਤੋਂ ਕੋਈ।
ਹਾਂ ਹਾਂ, ਸਾਰਾ ਕੁਝ ਹੋ ਜੂ।
ਵੀ ਪੈ ਜੂਗਾ, ਰੰਗ ਲੱਗ ਜਾਣਗੇ ਹਨਾ।
ਹਾਂ
ਲੈ ਹੌਲੀ ਹੌਲੀ ਸਾਰਾ ਕੁਝ ਬਣ ਜਾਂਦਾ।
ਹਾਂ
ਆਹ ਕਿਹੜਾ ਮਾੜਾ ਹੈਗਾ, ਬਹੁਤ ਵਧੀਆ
ਹਾਂ,
ਹਾਂ, ਵਧੀਆ।
ਹੈਗਾ। ਸਿਰ ਕਸੋ ਤਾਂ ਹੈਗਾ, ਕਿਰਾਏ ਤੇ ਕਾਹਨੂੰ ਰਹਿੰਦਾ ਬੰਦਾ।
ਹਾਂ,
ਹਾਂ
ਇਹ ਤਾਂ ਸਾਡੇ ਬਜ਼ੁਰਗਾਂ ਦਾ ਪਾਇਆ ਹੋਇਆ ਗਾ ਘਰ।
ਨਿਸ਼ਾਨੀ ਤਾਂ ਪੁੱਤ ਰੱਖਣੀ ਚਾਹੀਦੀ ਆ ਸੱਚੀ।
ਹਾਂ, ਨਹੀਂ ਇਹ ਤਾਂ ਐਂ ਰਹੂ, ਆਪਾਂ ਪਸ਼ੂ ਇੱਥੇ ਹੀ ਬੰਨਿਆ ਕਰਾਂਗੇ। ਤੇ ਐ ਟੱਪ ਕੇ ਦੋ ਗਲੀਆਂ ਪਰਲੇ ਪਾਸੇ ਆ, ਪੂਰਾ ਖੁੱਲਾ ਡੁੱਲਾ, ਵਿੱਚ ਨਿੰਮ ਆ ਤੇ ਪੂਰਾ ਆਇਆ ਨਿੰਮ ਤਾਂ ਫਿਰ।
ਹਾਂ
ਵਧੀਆ ਭਾਈ।
ਹਾਂ।
ਹਾਂ, ਵਧੀਆ ਪਾਵਾਂ, ਭਰਤ ਭੁਰਤ ਪਾ ਲਈ ਸੀ ਮੈਂ।
ਹਾਂ, ਚੱਲ ਵਧੀਆ ਹੋ ਗਿਆ।
ਮਿਸਤਰੀ ਤਾਂ ਅੱਜ ਵੀ ਮੈਂ ਬੁਲਾਇਆ ਸੀਗਾ, ਮੈਂ ਕਿਹਾ ਦੇਖ ਜਾ ਸਾਰਾ ਹਿਸਾਬ ਕਿਤਾਬ ਦੇ ਜਾ। ਉਹ ਫਿਰ ਮੀਂਹ ਕਰਕੇ ਸਾਰੀ ਗਜਗਜਾਹਟ ਹੋਈ ਪਈ ਆ ਉੱਥੇ।
ਹੋਰ ਅੱਜ ਮੈਨੂੰ ਤਾਂ ਆਪ ਫਿਕਰ ਹੋ ਗਿਆ, ਮੈਂ ਕਿਹਾ ਕਿਵੇਂ ਬਣੂ ਕੱਲ ਨੂੰ ਜੇ ਨਾ ਹਟਿਆ ਤਾਂ ਬਾਹਲਾ ਕਚਲ ਘਾਣ ਕਰਦਾ।
ਚਾਹ ਬਣਾ ਲਾ ਤੂੰ, ਮੈਂ ਤੈਨੂੰ ਦੱਸਾਂ।
ਮੈਂ ਕਿਹਾ ਨਹੀਂ,
ਨਹੀਂ, ਚਾਹ ਨਹੀਂ ਪੀਂਦੀਆਂ ਅਸੀਂ।
ਹਾਂ।
ਚਾਹ ਨਾ, ਚਾਹ ਦਾ ਨਾ ਖੇਚਲਾ ਕਰੋ ਤੁਸੀਂ, ਅਸੀਂ ਜਾਂਦੇ ਆ ਫਿਰ ਤੈਨੂੰ ਪਤਾ
ਧਰ ਲਾ ਥੋੜੀ ਜੀ। ਲੈ ਐਨੀ ਇੰਨੀ ਕੁ ਪੀ ਲਿਓ।
ਹੋਰ।
ਨਹੀਂ ਨਹੀਂ ਨਹੀਂ, ਤੂੰ ਤਾਂ ਦੁੱਧ 'ਚ ਪੱਤੀ ਪਾ ਲਾ।
ਤਿਆਰੀ ਵਿਆਰੀ ਵੀ ਕਰਨੀ ਆ ਮਾੜੀ ਮੋਟੀ।
ਆਹੋ।
ਉਹ ਮੈਂ ਕਿਹਾ ਨਹੀਂ, ਤੂੰ ਰਣਜੀਤ ਗੁਰੇ ਬਹਿ ਜਾ, ਮੈਂ ਕਿਹਾ ਤੂੰ ਨਹੀਂ,
ਨਹੀਂ ਨਹੀਂ, ਬਹਿ ਜਾ ਤੂੰ, ਬਹਿ ਬਹਿ ਜਾ, ਕੋਈ ਨਹੀਂ, ਬਹਿ ਜਾ,
ਲੈ ਹੁਣ ਬਣਾ ਲੈਂਦੀ 2 ਮਿੰਟ ਚ।
ਤੂੰ ਨਹੀਂ, ਤੂੰ ਉਧਰ ਲਿਆਈ ਦੁੱਧ ਸਵੇਰੇ ਇਕੱਠਾ ਕਰਕੇ।
ਫੇਰ ਪੀ ਜਾਂਗੇ ਕਿਸੇ ਵੇਲੇ। ਹਾਂ, ਇਕੱਠਾ ਕਰ ਲਈ ਦੁੱਧ ਤੂੰ।
ਆਹੋ,
ਦੁੱਧ ਤਾਂ ਮੈਂ ਊਂ ਵੀ ਲੈ ਆਉਂਗੀ।
ਉਧਰ ਤਾਂ ਉਹ ਤਾਂ ਊਂ ਵੀ ਲੈ ਕੇ ਆਉਣਾ ਭਾਈ।
ਕੋਈ ਨਾ, ਅੱਜ ਵਾਲਾ ਵੀ ਰੱਖ ਲਿਓ।
ਉਹ ਤਾਂ ਹੱਥ ਨਹੀਂ ਫੜਾਇਆ ਮੈਂ, ਕੋਈ ਗੱਲ ਨਹੀਂ, ਹੱਥ ਨਹੀਂ ਫੜਾਇਆ ਮੈਂ।
ਹਾਂ, ਚੱਲ ਚੱਲੀਏ ਭੈਣੇ,
ਨਾ ਨਾ,
ਹੋਰ ਚੱਲ।
ਚੱਲ ਚੰਗਾ ਫਿਰ, ਖਿੱਚ ਲਓ ਤਿਆਰੀ।
ਦੁੱਧ ਦੀ ਨਾ ਟੈਨਸ਼ਨ ਲਓ।
ਹੋਰ
ਹਾਂ, ਨਾ ਕੋਈ ਗੱਲ ਨੀ, ਜ਼ਰੂਰ।
ਹਾਂ ਚੰਗਾ।
ਟਾਈਮ ਨਾਲ ਆ ਜਾਇਓ, ਕਿੱਥੇ ਇੱਥੇ ਕੰਮ ਕਰਦੇ ਫਿਰੋ।
ਆਹੋ, ਹੋਰ ਤੈਨੂੰ ਪਤਾ ਅਸੀਂ ਤਾਂ ਇੱਕੋ ਜਿਹੀਆਂ ਦੋਨੇ, ਸਾਥੋਂ ਕਿਹੜੇ
ਨਾ, ਅਸੀਂ ਕੀ ਕੰਮ ਕਰਨਾ, ਜ਼ਰੂਰ। ਹਾਂ,
ਠੀਕ ਹੈ, ਠੀਕ ਹੈ, ਕੋਈ ਨੀ।
ਕਮਾਂਦਰੇ ਹੁੰਦੇ ਆ।
ਚੱਲ
ਲੈ।
ਐ ਹੁੰਦਾ ਵਰਤੇਵਾ ਦੇਖ।
ਹਾਂ, ਇਹ ਹੁੰਦਾ ਬਸ ਤੇਰਾ।
ਇਹ ਹੁਣ ਰਣਜੀਤ ਕੌਰ ਨੂੰ ਤਾਂ ਹਰ ਕੋਈ ਚਾਹਣ ਲੱਗ ਗਿਆ ਇੱਥੇ।
ਇਹ ਮੋਲੀ ਹੈ, ਇਹਨੂੰ ਤਾਂ ਉੱਥੇ ਵੀ ਆਏ ਹਰ ਇੱਕ ਘਰ ਬੁਲਾਉਂਦਾ, ਹਰ ਇੱਕ ਘਰ ਨੇ ਇਹਨੂੰ ਵਿਆਹਾਂ 'ਚ ਬੁਲਾਉਣਾ।
ਹਾਂ, ਚਲੋ। ਉਹ ਚਾਹ ਜੀ ਆ ਠਰ ਗਈ, ਲੈ ਆ ਫੜਾ ਦੇ ਵੀ, ਠਰ ਗਈ ਚਾਹ ਤਾਂ
ਹੁਣ ਵੀ ਇਹਨੂੰ ਆਖਿਆ 4 ਦਿਨ ਵਗ ਜਾ, ਸਾਰੇ ਜਾਣਦੇ ਆ ਇਹਨੂੰ, ਉੱਥੇ ਯਾਦ ਕਰਦੇ ਨੇ। ਲੈ ਪੁੱਤ, ਇਹ ਤਾਂ ਠਰ ਗਈ,
ਲੈ ਮੈਂ ਹੋਰ
ਤੱਤੀ ਕਰ ਲੈ।
ਫੇਰ ਪੀ ਲੈ। ਕੋਈ ਨਹੀਂ, ਫੇਰ ਪੀ ਲਾਂਗੇ।
ਲਿਆਉਣੀ, ਕੋਈ
ਬਹਿ ਜੇ ਦੀ ਭਰ ਗਈ, ਚਲੋ ਉਹ ਬੈਠੀਆਂ ਸੀ ਤਾਂ ਆਪ ਤੈਨੂੰ ਚੰਗੇ ਨਹੀਂ ਲੱਗਦੇ ਕੋਲੇ ਬੈਠੇ ਪੀਂਦੇ।
ਚੱਲ ਬੇਬੇ, ਤੂੰ ਕਰ ਆਰਾਮ, ਠੀਕ ਹੈ?
ਚੱਲ
ਹੁਣ ਇਹਦੇ ਤੇ ਮੱਥਾ ਮਾਰੀ ਚੱਲ ਆਪਦੇ ਹਿਸਾਬ ਨਾਲ ਚੱਕ ਕੇ ਫੋਨ ਨੂੰ, ਠੀਕ ਹੈ? ਤੇ ਜੇ ਕਿਤੇ ਉਲਝਦੀ ਹੋਈ ਮੈਨੂੰ ਦੱਸ ਦੀ।
ਠੀਕ ਹੈ। ਹਾਂ, ਉਵੇਂ ਕਰਨਾ ਨਾ।
ਬਸ ਉਹ ਹਾਂ, ਉਵੇਂ ਜੇ ਦੇਖੀ ਚੱਲ।
ਠੀਕ ਹੈ।
ਬੂਟ ਜੇ ਮੈਂ ਲਾ ਹੀ ਦੇਵਾਂ। ਉਹ ਮੈਨੂੰ ਤਾਂ ਹਾਈ ਤੱਤੀ ਕਰਦੀ, ਬੇਬੇ ਨੂੰ ਬਣਾ ਦੀ ਦੁੱਧ ਪੱਤੀ।
ਚੰਗਾ।